ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ ਅਤੇ ਪਿਆਰੇ ਬੱਚਿਓ, 10ਵੀਂ ਜਮਾਤ sahitmala ਪਾਠ ਪੁਸਤਕ ਵਿੱਚੋਂ ਕਵਿਤਾ ਭਾਗ ਦੇ ਵਿਸ਼ੇਸ਼ ਲੈਕਚਰ ਦੇ ਦੂਜੇ ਭਾਗ ਵਿੱਚ ਤੁਹਾਡਾ ਸਵਾਗਤ ਹੈ। ਆਓ ਬੱਚਿਓ, ਆਪਾਂ ਸ਼ੁਰੂਆਤ ਕਰਦੇ ਹਾਂ ਦੂਜੇ ਭਾਗ ਦੀ। ਜਿਨ੍ਹਾਂ ਬੱਚਿਆਂ ਨੇ ਕਾਵਿ-ਟੋਟਿਆਂ ਦੀ ਪ੍ਰਸੰਗ ਸਹਿਤ ਵਿਆਖਿਆ ਨਾਲ ਸੰਬੰਧਿਤ ਪਹਿਲਾ ਭਾਗ ਨਹੀਂ ਦੇਖਿਆ, ਉਹ ਜਾ ਕੇ ਦੇਖ ਸਕਦੇ ਆ। ਤਾਂ ਸ਼ੁਰੂਆਤ ਕਰਦੇ ਹਾਂ, ਕਿਉਂਕਿ ਪਹਿਲੇ ਭਾਗ ਦੇ ਵਿੱਚ ਆਪਾਂ ਗੁਰਮਤਿ ਕਾਵਿ ਤੇ ਸੂਫੀ ਕਾਵਿ ਨਾਲ ਸੰਬੰਧਿਤ ਜਿੰਨੇ ਵੀ ਅਭਿਆਸੀ ਕਾਵਿ-ਟੋਟੇ ਸਨ, ਉਹਨਾਂ ਦੀ ਪ੍ਰਸੰਗ ਸਹਿਤ ਵਿਆਖਿਆ ਸਮਝ ਲਈ ਸੀ। ਹੁਣ ਆਪਾਂ ਕਿੱਸਾ ਕਾਵਿ ਵੱਲ ਵਧਦੇ ਹਾਂ। ਹਾਂਜੀ, ਤਾਂ ਆਪਾਂ ਡਿਸਕਸ ਕਰਾਂਗੇ ਪੀਲੂ ਦਾ ਮਿਰਜ਼ਾ ਸਾਹਿਬਾਂ। ਹਾਂਜੀ, ਕਹਿੰਦੇ ਪੀਲੂ ਪੁੱਛੇ ਸ਼ਾਇਰ ਨੂੰ, ਕੈ ਵੱਲ ਗਿਆ ਜਹਾਨ, ਬਹਿ ਬਹਿ ਗਈਆਂ ਮਜਲਸਾਂ, ਬਹਿ ਬਹਿ ਗਏ ਦੀਵਾਨ। ਮਿਰਜ਼ਾ ਮਾਰਿਆ ਮਲਕੂਲ ਮੌਤ ਦਾ, ਕੁਝ ਮਾਰਿਆ ਖੁਦੀ ਗੁਮਾਨ, ਵਿੱਚ ਕਬਰਾਂ ਦੇ ਖੱਪ ਗਿਆ ਮਿਰਜ਼ਾ ਸੋਹਣਾ ਜਵਾਨ। ਇਹ ਕਿੱਸਾ ਜੋੜਿਆ ਪੀਲੂ ਸ਼ਾਇਰ ਨੇ, ਜਿਹਨੂੰ ਜਾਣੇ ਕੁੱਲ ਜਹਾਨ। ਤਾਂ ਬੇਟਾ, ਮਿਰਜ਼ਾ ਸਾਹਿਬਾਂ ਦੀ ਪ੍ਰੇਮ ਕਹਾਣੀ ਨੂੰ ਲੈ ਕੇ ਪੀਲੂ ਦਾ ਕਿੱਸਾ ਜਿਹੜਾ ਹੈ ਮਿਰਜ਼ਾ ਸਾਹਿਬਾਂ ਪੀਲੂ ਦਾ ਖਾਸ ਕਰਕੇ ਬਹੁਤ ਮਕਬੂਲ ਹੋਇਆ। ਤੇ ਇਹ ਜਿਹੜਾ ਇਹ ਕਾਵਿ ਟੁਕੜੀ ਹੈ ਜਾਂ ਕਾਵਿ ਟੋਟਾ ਹੈ, ਇਹ ਤੁਹਾਡੀ ਪਾਠ ਪੁਸਤਕ ਦੇ ਵਿੱਚ ਸ਼ਾਮਿਲ ਹੈ, ਕਿਉਂਕਿ ਮਹੱਤਵਪੂਰਨ ਬੰਦ ਜਿਹੜੇ ਸ਼ਾਮਿਲ ਕੀਤੇ ਹੋਏ ਹੈ, ਇਹਨਾਂ ਦੇ ਵਿੱਚੋਂ ਆਹ ਜਿਹੜਾ ਕਾਵਿ ਟੋਟਾ ਹੈ, ਇਹਦੀ ਮੈਂ ਅੱਜ ਤੁਹਾਡੇ ਨਾਲ ਵਿਆਖਿਆ ਕਰਾਂਗਾ, ਸਾਂਝੀ ਕਰਾਂਗਾ। ਇਹਦਾ ਆਪਾਂ ਪ੍ਰਸੰਗ ਵੀ ਡਿਸਕਸ ਕਰਾਂਗੇ। ਤੇ ਅਖੀਰ ਦੇ ਵਿੱਚ, ਕਿੱਸੇ ਦੇ ਅਖੀਰ ਦੇ ਵਿੱਚ ਜਦੋਂ ਮਿਰਜ਼ਾ ਮਾਰਿਆ ਜਾਂਦਾ ਹੈ ਤੇ ਸਾਹਿਬਾ ਦੇ ਭਰਾਵਾਂ ਦੇ ਹੱਥੋਂ, ਉਦੋਂ ਪੀਲੂ ਜਿਹੜਾ ਹੈ ਇੱਕ ਸਦਾਚਾਰਕ ਸੱਚਾਈ ਜਿਹੜੀ ਹੈ ਉਹ ਸਾਡੇ ਨਾਲ ਪੇਸ਼ ਕਰਦਾ ਹੈ। ਕਿਵੇਂ ਪੇਸ਼ ਕਰਦਾ ਹੈ? ਕਹਿੰਦਾ ਪੀਲੂ ਪੁੱਛੇ ਸ਼ਾਇਰ ਨੂੰ, ਆਪਣੇ ਆਪ ਨੂੰ ਪੁੱਛਦਾ ਹੈ, ਕਹਿੰਦਾ ਇਹ ਜਹਾਨ ਕਿੱਧਰ ਨੂੰ ਤੁਰ ਪਿਆ। ਕਹਿੰਦਾ ਜਹਾਨ ਦੀ ਜਿਹੜੀ ਸੰਸਾਰ ਦੀ ਨਾਸ਼ਮਾਨਤਾ ਹੈ ਨਾ, ਉਹਦੀ ਗੱਲ ਕਰਦਾ ਕਿ ਬਹਿ ਬਹਿ ਗਈਆਂ ਮਜਲਸਾਂ, ਬਹਿ ਬਹਿ ਗਏ ਦੀਵਾਨ, ਕਿ ਇਹ ਸੰਸਾਰ ਨਾਸਮਾਨ ਹੈ, ਇਹ ਸੰਸਾਰ ਨਾਸ਼ਮਾਨ ਹੈ। ਇੱਥੇ ਪਤਾ ਨਹੀਂ ਕਿੰਨੇ ਹੀ ਲੱਖਾਂ ਲੋਕ ਆਏ ਤੇ ਚਲੇ ਗਏ, ਮਜਲਿਸਾਂ ਬਣੀਆਂ, ਦੀਵਾਨ ਸਜੇ, ਉਹਨਾਂ ਦੀਵਾਨਾਂ ਤੇ ਕਿੰਨੇ ਹੀ ਲੋਕ, ਰਾਜੇ ਮਹਾਰਾਜੇ ਜਿਹੜੇ ਬੈਠ ਕੇ, ਚੌਧਰੀ ਜਿਹੜੇ ਕੇ ਬੈਠ ਕੇ ਚਲੇ ਗਏ। ਮਤਲਬ ਕਿ ਇਹ ਦੁਨੀਆ ਜਿਹੜੀ ਹੈ ਨਾ, ਇਹ ਦੁਨੀਆ ਕੀ ਨਾਸ਼ਮਾਨ ਹੈ। ਫਿਰ ਕਹਿੰਦਾ ਮਿਰਜ਼ਾ ਮਾਰਿਆ, ਉਵੇਂ ਹੀ ਕਹਿੰਦਾ ਮਿਰਜ਼ਾ ਜਿਹੜਾ ਮਾਰਿਆ ਗਿਆ ਕਿਵੇਂ, ਇੱਕ ਤਾਂ ਮਾਰਿਆ ਮਲਕੂਲ ਮੌਤ ਦਾ, ਇੱਕ ਤਾਂ ਉਹਦੀ ਮੌਤ ਆਈ ਸੀ, ਹੋਣੀ ਸੀ ਨਾ, ਹੋਣੀ ਨੇ ਵਾਪਰਨੇ ਇਸ ਤਰ੍ਹਾਂ ਸੀ। ਦੂਜਾ ਕਹਿੰਦਾ ਕੁਝ ਮਾਰਿਆ ਖੁਦੀ ਗੁਮਾਨ, ਕੁਝ ਆਪਣੇ ਗੁਮਾਨ ਵਿੱਚ ਮਾਰਿਆ ਗਿਆ। ਉਹ ਕਹਿੰਦਾ ਨਾ, ਉਹ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਤਾਂ ਇਹੋ ਜਿਹਾ ਜਵਾਨ ਆ, ਮੈਂ ਉਹਨਾਂ ਦੇ ਡੱਕਰੇ ਕਰ ਦਿਆਂਗਾ, ਮੇਰੇ ਕੋਲ ਮੇਰੇ ਤਰਕਸ਼ ਵਿੱਚ ਇੰਨੇ ਤੀਰ ਹੈ, ਇਕੱਲੇ ਇਕੱਲੇ ਨੂੰ ਫੰਡ ਦਿਆਂਗਾ ਮੈਂ, ਹਨਾ, ਰੜੇ ਮੈਦਾਨ ਦੇ ਵਿੱਚ। ਤਾਂ ਇਉਂ ਹੀ ਉਹਦਾ ਗੁਮਾਨ ਜਿਹੜਾ ਉਸਨੂੰ ਲੈ ਬੈਠਾ। ਉਹਨੂੰ ਸੀ ਵੀ ਮੇਰਾ ਨਿਸ਼ਾਨਾ ਬੜਾ ਪੱਕਾ ਹੈ, ਪਰ ਜਿਹੜੀ ਹੋਣੀ ਹੈ ਨਾ, ਹੋਣੀ ਬਲਵਾਨ ਹੈ ਬੇਟਾ। ਤੇ ਹੋਣੀ ਨੇ ਕਹਿੰਦਾ, ਮਿਰਜ਼ਾ ਮਾਰਿਆ ਮਲਕੂਲ ਮੌਤ। ਮਲਕੂਲ ਮੌਤ ਦਾ ਭਾਵ ਹੈ ਉਹਦਾ ਕਾਲ ਆਇਆ ਹੋਇਆ ਸੀ ਬੇਟਾ, ਉਹਦੀ ਮੌਤ ਜਿਹੜੀ ਹੈ ਨਾ, ਉਹ ਹੋਣੀ ਜਿਹੜੀ ਉਹਨੇ ਵਾਪਰਨਾ ਹੀ ਸੀ। ਦੂਜਾ ਉਹਨੇ ਘਮੰਡ ਹੀ ਇੰਨਾ ਕਰ ਲਿਆ, ਗੁਮਾਨ ਹੀ ਇੰਨਾ ਕਰ ਲਿਆ ਸੀ ਕਿ ਉਸਨੇ ਮਰਨਾ ਹੀ ਸੀ। ਦੂਜਾ ਦੇਖੋ, ਇੱਕ ਗੱਲ ਹੋਰ ਵੀ ਹੈ ਨਾ ਕਿ ਭਰਾਵਾਂ ਬਾਝੋਂ ਮਾਰਿਆ ਗਿਆ। ਇੱਕ ਤਾਂ ਭਰਾ ਉਹਦੇ ਨਾਲ ਨਹੀਂ ਸੀ ਨਾ, ਸਾਹਿਬਾਂ ਦੇ ਨਾਲ ਉਹਦੇ ਭਰਾ ਸੀਗੇ ਤੇ ਮਿਰਜ਼ਾ ਤਾਂ ਇਕੱਲਾ ਹੀ ਸੀ, ਤੇ ਉਸਨੇ ਉਹਦੇ ਤੀਰ ਤੋੜਤੇ। ਜੇ ਤੀਰ ਨਾ ਤੋੜੇ ਹੁੰਦੇ ਤਾਂ ਸ਼ਾਇਦ ਗੱਲ ਹੋਰ ਹੋਣੀ ਸੀ, ਕਹਾਣੀ ਹੋਰ ਬਣਨੀ ਸੀ, ਪਰ ਉਹਨੇ ਤੀਰ ਤੋੜਤੇ, ਇਹਦੇ ਕਰਕੇ ਮਿਰਜ਼ਾ ਜਿਹੜਾ ਮਾਰਿਆ ਗਿਆ। ਤਾਂ ਇਸ ਤਰ੍ਹਾਂ ਦੀਆਂ ਸਦਾਚਾਰਕ ਸੱਚਾਈਆਂ ਇਸ ਕਾਵਿ-ਟੋਟੇ ਵਿੱਚ ਪੇਸ਼ ਹੋਈਆਂ ਕਿ ਪੀਲੂ ਪੁੱਛੇ ਸ਼ਾਇਰ ਨੂੰ, ਕੈ ਵੱਲ ਗਿਆ ਜਹਾਨ, ਬਹਿ ਬਹਿ ਗਈਆਂ ਮਜਲਿਸਾਂ, ਬਹਿ ਬਹਿ ਗਏ ਦੀਵਾਨ। ਮਿਰਜ਼ਾ ਮਾਰਿਆ ਮਲਕੂਲ ਮੌਤ ਦਾ, ਕੁਝ ਮਾਰਿਆ ਖੁਦੀ ਗੁਮਾਨ। ਤੇ ਕਹਿੰਦੇ ਵਿੱਚ ਕਬਰਾਂ ਦੇ ਖੱਪ ਗਿਆ, ਕਬਰਾਂ ਦੇ ਵਿੱਚ ਖੱਪ ਗਿਆ ਨਾ, ਮਿਰਜ਼ਾ ਸੋਹਣਾ ਜਵਾਨ। ਕਹਿੰਦਾ ਸੋਹਣਾ ਮਿਰਜ਼ਾ ਜਿਹੜਾ ਹੈ ਉਹ ਕਬਰਾਂ ਦੇ ਵਿੱਚ ਖੱਪ ਗਿਆ। ਕਹਿੰਦੇ ਇਹ ਕਿੱਸਾ ਜੋੜਿਆ ਪੀਲੂ ਸ਼ਾਇਰ ਨੇ। ਪੀਲੂ ਸ਼ਾਇਰ ਕਹਿੰਦਾ ਵੀ ਇਹ ਕਿੱਸਾ ਜਿਹੜਾ ਮਿਰਜ਼ਾ ਸਾਹਿਬਾਂ ਦੀ ਪ੍ਰੇਮ ਕਹਾਣੀ ਜਿਹੜੀ ਹੈ, ਉਸ ਦਾ ਕਿੱਸਾ ਜਿਹੜਾ ਹੈ ਪੀਲੂ ਸ਼ਾਇਰ ਨੇ ਜੋੜਿਆ ਹੈ ਤੇ ਇਸ ਕਿੱਸੇ ਨੂੰ ਸਾਰਾ ਜਹਾਨ ਜਾਣਦਾ ਹੈ, ਕਿਉਂਕਿ ਜਿਹੜੀ ਮਿਰਜ਼ੇ ਸਾਹਿਬ ਦੀ ਕਹਾਣੀ ਪੀਲੂ ਨੇ ਲਿਖੀ ਹੈ, ਉਹ ਕਿੱਸਾ ਜਿਹੜਾ ਬਹੁਤ ਮਕਬੂਲ ਹੋਇਆ ਲੋਕਾਂ ਦੇ ਵਿੱਚ ਤੇ ਉਸ ਦੀ ਮਕਬੂਲੀਅਤ ਇਸ ਤਰ੍ਹਾਂ ਹੈ ਕਿ ਇਸ ਕਿੱਸੇ ਨੂੰ ਸਾਰਾ ਜਹਾਨ ਜਾਣਦਾ ਹੈ, ਲੋਕ ਇਸ ਨੂੰ ਗਾਉਂਦੇ ਮਿਰਜ਼ਾ ਸਾਹਿਬ ਨੂੰ। ਠੀਕ ਹੈ, ਫਿਰ ਕੀ ਲਿਖੋਗੇ? ਇਹ ਕਾਵਿ-ਟੋਟਾ ਪੀਲੂ ਦੇ ਕਿੱਸੇ ਮਿਰਜ਼ਾ ਸਾਹਿਬਾਂ ਵਿੱਚੋਂ ਲਿਆ ਗਿਆ ਹੈ, ਜੋ ਕਿ ਸਾਡੀ ਪੰਜਾਬੀ ਪਾਠ ਪੁਸਤਕ sahitmala ਦੇ ਕਿੱਸਾ ਕਾਵਿ ਵਿੱਚ ਦਰਜ ਹੈ। ਇਹਨਾਂ ਸਤਰਾਂ ਦੇ ਵਿੱਚ ਸ਼ਾਇਰ ਨੇ ਮਿਰਜ਼ੇ ਦੇ ਮੌਤ ਦੀ ਘਟਨਾ ਨੂੰ ਸਦਾਚਾਰਕ ਸੱਚਾਈ ਵਜੋਂ ਜਾਂ ਆਪਣੀਆਂ ਦਲੀਲਾਂ ਦੇ ਕੇ ਇਹ ਸਮਝਾਇਆ ਕਿ ਜਿਹੜੀ ਮੌਤ ਹੈ ਉਹਨੇ ਵਾਪਰਨਾ ਹੀ ਵਾਪਰਨਾ ਹੈ, ਸਾਨੂੰ ਖੁਦੀ ਤੇ ਗੁਮਾਨ ਨਹੀਂ ਕਰਨਾ ਚਾਹੀਦਾ। ਖਾਸ ਕਰਕੇ ਦੇਖੋ, ਕਹਿੰਦੇ ਵਿੱਚ ਕਬਰਾਂ ਦੇ ਖੱਪ ਗਿਆ। ਸਾਰੀ ਗੱਲ ਇਹ ਸੀ ਵੀ ਖੁਦੀ ਗੁਮਾਨ, ਉਹਦੀ ਇੱਕ ਤਾਂ ਹੋਣੀ ਸੀ ਤੇ ਮੌਤ ਆਣੀ ਸੀ ਬੇਟਾ, ਦੂਜਾ ਕੀ ਹੈ, ਉਸਨੇ ਗੁਮਾਨ ਕਰ ਲਿਆ ਸੀ, ਘਮੰਡ ਕਰ ਲਿਆ ਸੀ। ਠੀਕ ਹੈ, ਆਪਣੇ ਤੋਂ ਦੂਰ ਸੀ ਉਹ। ਅੱਗੇ ਚੱਲਦੇ ਹਾਂ। ਵਾਰਿਸ ਸ਼ਾਹ ਦੀ ਹੀਰ, ਜਿਵੇਂ ਮਿਰਜ਼ਾ ਸਾਹਿਬਾਂ ਪੀਲੂ ਦਾ ਮਸ਼ਹੂਰ ਹੈ, ਉਵੇਂ ਹੀਰ ਜਿਹੜੀ ਵਾਰਿਸ ਸ਼ਾਹ ਦੀ ਮਕਬੂਲ ਹੋਈ ਹੈ। ਠੀਕ ਹੈ, ਹਾਂਜੀ। ਤੇ ਇਹਦੇ ਵਿੱਚ ਕਿਹੜੇ ਕਿਹੜੇ ਸਿਰਲੇਖ ਹੈਗੇ ਆ, ਪਹਿਲਾਂ ਉਹ ਦੇਖਦੇ ਹਾਂ ਬੇਟਾ। ਸਿਰਲੇਖ ਹੈ ਸਾਡੇ ਕੋਲ, ਜਿਵੇਂ ਦੇਖੋ, ਕਿੱਸੇ ਦਾ ਆਰੰਭ, ਜ਼ਮੀਨ ਦਾ ਬਟਵਾਰਾ, ਰਾਂਝੇ ਦਾ ਮਸੀਤ ਵਿੱਚ ਜਾਣਾ, ਰਾਂਝੇ ਉੱਤੇ ਹੀਰ ਦਾ ਮੋਹਿਤ ਹੋਣਾ, ਹੀਰ ਦਾ ਸਿਦਕ, ਕਿੱਸੇ ਦੀ ਸਮਾਪਤੀ। ਕਿੱਸੇ ਦਾ ਆਰੰਭ ਕਿਵੇਂ ਕਰਦਾ ਹੈ ਕਵੀ? ਕਹਿੰਦਾ ਨਾ ਕਿ ਮੈਂ ਤਾਂ ਆਪਣੇ ਯਾਰਾਂ ਦੀ ਫਰਮਾਇਸ਼ ਤੇ ਕਿੱਸਾ ਸ਼ੁਰੂ ਕੀਤਾ ਹੈ। ਤੇ ਜਦੋਂ ਮੌਜਮ ਦੀ ਮੌਤ ਹੋ ਜਾਂਦੀ ਤਾਂ ਉਹਦੇ ਭਰਾਵਾਂ ਨੇ ਕੀ ਕੀਤਾ? ਜ਼ਮੀਨ ਦਾ ਬਟਵਾਰਾ ਕਰਵਾਇਆ, ਜ਼ਮੀਨ ਦੀ ਮਿਣਤੀ ਕਰਵਾਈ ਤੇ ਜਿਹੜੀ ਚੰਗੀ ਜ਼ਮੀਨ ਆਪ ਰੱਖ ਲਈ ਤੇ ਮਾੜੀ ਜ਼ਮੀਨ ਰਾਂਝੇ ਨੂੰ ਦੇਤੀ। ਤੇ ਆਪਣੇ ਭਰਾਵਾਂ ਭਰਜਾਈਆਂ ਤੋਂ ਲੜ ਕੇ ਰਾਂਝਾ ਜਿਹੜਾ ਹੈ ਹੀਰ ਦੇ ਪਿੰਡ ਪਹੁੰਚਦਾ ਹੈ, ਰਾਂਝੇ ਦਾ ਮਸੀਤ ਵਿੱਚ ਪਹੁੰਚਦਾ, ਉਹਦੇ ਜਾ ਕੇ ਵੰਝਲੀ ਵਜਾਉਂਦਾ, ਸਾਰਾ ਪਿੰਡ ਇਕੱਠਾ ਹੋ ਜਾਂਦਾ ਹੈ। ਫਿਰ ਰਾਂਝਾ ਅਤੇ ਹੀਰ ਦਾ ਮਿਲਾਪ ਹੁੰਦਾ ਹੈ ਤੇ ਹੀਰ ਰਾਂਝੇ ਨੂੰ ਦੇਖ ਕੇ ਕੀ ਮੋਹਿਤ ਹੋ ਜਾਂਦੀ ਹੈ। ਹੀਰ ਦਾ ਸਿਦਕ ਕੀ ਹੈ ਕਿ ਹੀਰ ਜਿਹੜੀ ਹੈ ਰਾਂਝੇ ਤੋਂ ਵਿਛੜ ਕੇ ਆਪਣਾ ਜਿਹੜੀ ਤੜਫ ਹੈ ਉਹਦੀ ਪੇਸ਼ ਹੁੰਦੀ ਹੈ ਉਸ ਕਾਵਿ ਟੋਟੇ ਦੇ ਵਿੱਚ। ਫਿਰ ਕਿੱਸੇ ਦੀ ਸਮਾਪਤੀ ਹੈ ਬਈ। ਠੀਕ ਹੈ, ਕਿ ਭੁੱਖ ਨੰਗ ਨੂੰ ਝਾਕ ਕੇ ਪੰਧ ਕਰਕੇ, ਭੁੱਖ ਨੰਗ ਮਤਲਬ ਨੰਗੇ ਪੈਰੀ, ਭੁੱਖ ਨੰਗ ਨੂੰ ਝਾਕ ਕੇ ਪੰਧ ਕਰਕੇ, ਪੰਧ ਕਰਕੇ ਮਤਲਬ ਰਸਤਾ ਵਾਟ ਲੰਘ ਕੇ ਕੀ ਕਰਦਾ ਹੈ? ਰਾਤੀ ਵਿੱਚ ਮਸੀਤ ਦੇ ਆਇਆ ਹੀ। ਉਹ ਕੀ ਕਰਦਾ ਹੈ? ਭੁੱਖਾ, ਨੰਗੇ ਪੈਰੀ, ਹਨਾ, ਤਿਹਾਇਆ, ਲੰਮਾ ਪੈਂਡਾ ਤੈਅ ਕਰਕੇ ਮਸੀਤ ਤੇ ਪਹੁੰਚ ਜਾਂਦਾ ਹੈ ਰਾਤ ਨੂੰ। ਤੇ ਰਾਤ ਨੂੰ ਪਹੁੰਚਦਾ, ਉੱਥੇ ਕੀ ਕਰਦਾ ਹੈ? ਹੱਥ ਵੰਝਲੀ ਪਕੜ ਕੇ ਰਾਤ ਅੱਧੀ ਰਾਤ ਨੂੰ ਕੀ ਕਰਦਾ ਹੈ? ਅੱਧੀ ਰਾਤ ਨੂੰ ਉਹਦੇ ਵੰਝਲੀ ਵਜਾਉਂਦਾ ਹੈ। ਵੰਝਲੀ ਵਜਾਉਂਦਾ ਤੇ ਰਾਂਝੇ ਮਜ਼ਾ ਵੀ ਖੂਬ ਬੜਾ, ਇੰਨੀ ਪਿਆਰੀ ਉਹ ਵੰਝਲੀ ਵਜਾਉਂਦਾ ਹੈ ਕਿ ਸਾਰਾ ਪਿੰਡ ਜਿਹੜਾ ਇਕੱਠਾ ਹੋ ਜਾਂਦਾ ਹੈ। ਕਿਤੇ ਰੰਨ ਮਰਦ ਨਾ ਪਿੰਡ ਵਿੱਚ ਰਿਹਾ ਕੋਈ, ਤੇ ਪਿੰਡ ਵਿੱਚ ਕੋਈ ਵੀ ਨਾ ਬੰਦਾ ਹੁੰਦਾ ਹੈ ਤੇ ਨਾ ਬੁੜੀ, ਕੋਈ ਔਰਤ, ਕੁਛ ਕੋਈ ਨਹੀਂ ਰਹਿੰਦਾ, ਸਾਰੇ ਦਾ ਸਾਰਾ ਮਸੀਤ ਦੁਆਲੇ ਇਕੱਠੇ ਹੋ ਜਾਂਦਾ ਹੈ। ਕਹਿੰਦਾ ਸਭੇ ਗਿਰਦ ਮਸੀਤ ਦੇ ਤਾਏ ਹੀ, ਤੇ ਸਾਰੇ ਦੇ ਸਾਰੇ ਲੋਕ, ਭਾਵੇਂ ਰੰਨ ਹੈ ਭਾਵੇਂ ਮਰਦ ਹੈ, ਰੰਨ ਮਤਲਬ ਔਰਤਾਂ, ਭਾਵੇਂ ਮਰਦ ਹੈ, ਬੱਚੇ ਨੂੰ, ਸਾਰੇ ਦੇ ਸਾਰੇ ਕੀ ਹੈ ਮਸੀਤ ਦੇ ਆਲੇ ਦੁਆਲੇ ਆ ਕੇ ਖੜ ਜਾਂਦੇ ਹੈ। ਵਾਰਿਸ ਸ਼ਾਹ ਮੀਆਂ ਪੰਡ ਝਗੜਿਆਂ ਦੀ। ਤੇ ਫਿਰ ਜਦੋਂ ਪਿੰਡ ਦੇ ਸਾਰੇ ਲੋਕ ਇਕੱਠੇ ਹੋ ਜਾਂਦੇ ਆ, ਫਿਰ ਉਸ ਮਸੀਤ ਦਾ ਮੁੱਲਾ ਜਿਹੜਾ ਆਉਂਦਾ ਹੈ, ਜਿਹਨੂੰ ਵਾਰਿਸ ਸ਼ਾਹ ਨੇ ਝਗੜਿਆਂ ਦੀ ਪੰਡ ਕਿਹਾ। ਕਿਸ ਨੂੰ ਕਿਹਾ? ਮਸੀਤ ਦੇ ਮੁੱਲੇ ਨੂੰ। ਕਹਿੰਦਾ ਫਿਰ ਉਸ ਤੋਂ ਬਾਅਦ ਕੌਣ ਆ ਜਾਂਦਾ ਹੈ? ਮਸੀਤ ਦਾ ਮੁੱਲਾ, ਜਿਸ ਨੂੰ ਵਾਰਿਸ ਸ਼ਾਹ ਝਗੜਿਆਂ ਦੀ ਪੰਡ ਕਹਿੰਦਾ ਹੈ। ਠੀਕ ਹੈ ਬੇਟਾ, ਫਿਰ ਉਵੇਂ ਲਿਖਾਂਗੇ ਜਿਹੜਾ ਕੀ ਹੈ ਵੀ ਇਹ ਕਾਵਿ ਟੋਟਾ ਵਾਰਿਸ ਸ਼ਾਹ ਦੇ ਕਿੱਸੇ ਹੀਰ ਵਿੱਚੋਂ ਲਿਆ ਗਿਆ, ਜੋ ਕਿ ਸਾਡੀ ਪੰਜਾਬੀ ਪਾਠ ਪੁਸਤਕ sahitmala 10 ਦੇ ਵਿੱਚ ਰਾਂਝੇ ਦਾ ਮਸੀਤ ਵਿੱਚ ਜਾਣਾ ਸਿਰਲੇਖ ਹੇਠ ਦਰਜ ਹੈ। ਠੀਕ ਹੈ, ਇਹ ਜ਼ਰੂਰੀ ਚੀਜ਼ ਲਿਖਣੀ ਹੈ ਬੇਟਾ। ਹਾਂ, ਤੇ ਇਹਨਾਂ ਸਤਰਾਂ ਦੇ ਵਿੱਚ ਵਾਰਿਸ ਸ਼ਾਹ ਨੇ ਰਾਂਝੇ ਦਾ ਪਿੰਡ ਛੱਡ ਕੇ ਮਸੀਤ ਵਿੱਚ ਪਹੁੰਚਣ ਦੀ ਘਟਨਾ ਨੂੰ ਬਿਆਨ ਕੀਤਾ ਹੈ। ਫਿਰ ਤੁਸੀਂ ਇਹਦੀ ਵਿਆਖਿਆ ਕਰ ਦੋਗੇ ਜਿਹੜੀ ਮੈਂ ਤੁਹਾਨੂੰ ਸਮਝਾਈ ਹੈ। ਠੀਕ ਹੈ, ਇਹ ਸਾਰੀ ਵਿਆਖਿਆ ਆ ਜਾਏਗੀ ਉਹਦੇ ਵਿੱਚ। ਚਲੋ ਅੱਗੇ ਦੇਖਦੇ ਹਾਂ। ਅੱਗੇ ਦੇਖੋ, ਅੱਗੇ ਕਹਿੰਦਾ ਜੀ ਜਦੋਂ ਹੀਰ ਦਾ ਰਾਂਝੇ ਤੇ ਮੋਹਿਤ ਹੋ ਜਾਣਾ, ਮੋਹਿਤ ਹੁੰਦੀ ਹੈ ਤਾਂ ਫਿਰ ਕੀ ਹੁੰਦਾ ਦੇਖਦੇ ਹਾਂ। ਠੀਕ ਹੈ ਨਾ, ਹੀਰ ਆਪਣੀ ਸਹੇਲੀਆਂ ਦੇ ਨਾਲ ਨਦੀ ਕਿਨਾਰੇ ਆਪਣਾ ਮਨ ਪਰਚਾਵਾ ਕਰ ਰਹੀ ਹੈ, ਨਹਾ ਰਹੀ ਹੈ, ਜੋ ਵੀ ਮਨ ਪਰਚਾਵਾ ਕਰ ਰਹੀ ਹੈ, ਤੇ ਉਹਦੀ ਸੇਜ ਸਜੀ ਹੋਈ ਹੈ। ਉਹ ਸੇਜ ਤੇ ਆ ਕੇ ਰਾਂਝਾ ਜਿਹੜਾ ਉਹ ਪੈ ਜਾਂਦਾ ਹੈ, ਆਰਾਮ ਕਰਨ ਲੱਗ ਜਾਂਦਾ ਹੈ। ਹੀਰ ਦੇਖਦੀ ਵੀ ਮੇਰੀ ਸੇਜ ਤੇ ਕੌਣ ਸੁੱਤਾ ਪਿਆ ਹੈ, ਤੇ ਫਿਰ ਉਹ ਕਿਵੇਂ ਕੀ ਕੁਛ ਘਟਨਾ ਵਾਪਰਦੀ ਆਪਾਂ ਦੇਖਦੇ ਹਾਂ। ਕਿ ਕੱਛੇ ਵੰਝਲੀ, ਕੱਛ ਦੇ ਵਿੱਚ ਕੀ ਹੈ? ਉਹਦੇ ਵੰਝਲੀ ਹੈ। ਕੰਨਾਂ ਵਿੱਚ ਵਾਲੇ, ਕੰਨਾਂ ਦੇ ਵਿੱਚ ਕੀ ਹੈ? ਕੰਨਾਂ ਦੇ ਵਿੱਚ ਕੀ ਹੈ? ਵਾਲੇ। ਜ਼ੁਲਫ ਮੁਖੜੇ ਤੇ ਪਰੇਸ਼ਾਨ ਹੋਈ, ਤੇ ਜਿਹੜੀ ਉਹਦੀ ਜ਼ੁਲਫ ਹੈ ਉਹ ਮੁਖੜੇ ਤੇ ਕਿਹਦੇ? ਰਾਂਝੇ ਦੇ।
ਕੱਚੇ ਵੰਝਲੀ ਕੰਨਾਂ ਦੇ ਵਿੱਚ ਵਾਲੇ, ਜ਼ੁਲਫ ਮੁਖੜੇ ਤੇ ਪਰੇਸ਼ਾਨ ਹੋਈ, ਸੂਰਤ ਯੂਸਫ ਦੀ ਵੇਖ ਤੈਮੂਸ ਬੇਟੀ। ਯੂਸਫ, ਜਿਵੇਂ ਰਾਂਝਾ ਹੈ, ਉਵੇਂ ਇੱਕ ਕਿੱਸਾ ਹੈ ਬੇਟਾ, ਹੀਰ ਰਾਂਝੇ ਦਾ ਕਿੱਸਾ ਉਵੇਂ ਹੈ, ਯੂਸਫ ਜ਼ੁਲੇਖਾ ਦਾ ਵੀ ਕਿੱਸਾ ਹੈ ਤੇ ਤੈਮੂਸ ਦੀ ਬੇਟੀ ਹੈ, ਇੱਕ ਬਾਦਸ਼ਾਹ ਹੋਇਆ ਤੈਮੂਸ, ਉਹਦੀ ਬੇਟੀ ਦਾ ਨਾਮ ਹੈ ਜ਼ੁਲੇਖਾ ਤੇ ਦੋਨਾਂ ਦੀ ਪ੍ਰੀਤ ਕਹਾਣੀ ਨਾਲ ਸੰਬੰਧਿਤ ਇੱਕ ਕਿੱਸਾ ਲਿਖਿਆ ਹੋਇਆ ਹੈ। ਸਣੇ ਮਾਲਕੇ ਬਹੁਤ ਹੈਰਾਨ ਹੋਈ। ਸਣੇ ਮਾਲਕੇ ਇੱਕ ਵਿਅਕਤੀ ਦਾ ਨਾਮ ਹੈ ਜਿਸ ਨੇ ਯੂਸਫ ਨੂੰ ਖਰੀਦਿਆ ਸੀ ਬੇਟਾ। ਨੈਣ ਮਸਤ ਕਲੇਜੜੇ ਵਿੱਚ ਧਾਣੇ, ਹੀਰ ਘੋਲ ਘੱਤੀ ਕੁਰਬਾਨ ਹੋਈ, ਭਲਾ ਹੋਇਆ ਮੈਂ ਤੈਨੂੰ ਨਾ ਮਾਰ ਬੈਠੀ, ਕਾਈ ਨਹੀਂਉ ਗੱਲ ਬੇਸਾਨ ਹੋਈ। ਕਹਿੰਦਾ ਵੀ ਤੇ ਜਿਹੜਾ ਉਹ ਸੇਜ ਦੇ ਉੱਪਰ ਸੁੱਤਾ ਪਿਆ ਹੁੰਦਾ ਹੈ ਰਾਂਝਾ, ਉਹਦੇ ਕੰਨਾਂ ਦੇ ਵਿੱਚ ਵਾਲੇ ਹੈ, ਕੱਛ ਦੇ ਵਿੱਚ ਵੰਝਲੀ ਹੈ ਤੇ ਉਹਦੀਆਂ ਜ਼ੁਲਫਾਂ ਜਿਹੜੀਆਂ ਮੂੰਹ ਤੇ ਆਈਆਂ ਹੋਈਆਂ ਤੇ ਇੰਨੇ ਸੁੰਦਰ ਨੌਜਵਾਨ ਨੂੰ ਦੇਖ ਕੇ ਜਿਹੜੀ ਹੀਰ ਉਹ ਉਸ ਤੇ ਮੋਹਿਤ ਹੋ ਜਾਂਦੀ ਹੈ। ਕਿ ਨੈਣ ਮਸਤ ਕਲੇਜੜੇ ਵਿੱਚ ਧਾਣੇ, ਤੇ ਜਿਉਂ ਹੀ ਉਹ ਆ ਕੇ ਉਸ ਨੂੰ ਜਗਾਉਂਦੀ ਹੈ ਤੇ ਕਹਿੰਦਾ ਨੈਣ ਮਸਤ ਕਲੇਜੜੇ ਵਿੱਚ ਧਾਣੇ, ਤੇ ਰਾਂਝੇ ਦੇ ਨੈਣ ਜਿਹੜੇ ਹੈ ਮਸਤ ਮਸਤ ਜਿਹੜੇ ਨੈਣ ਹੈ ਉਹਦੇ ਕਲੇਜੇ ਵਿੱਚ ਖੁੱਭ ਜਾਂਦੇ। ਕਿਹਦੇ? ਹੀਰ ਦੇ। ਹੀਰ ਘੋਲ ਘੱਤੀ ਕੁਰਬਾਨ ਹੋਈ, ਤੇ ਹੀਰ ਜਿਹੜੀ ਹੈ ਉਸ ਤੇ ਕੁਰਬਾਨ ਹੋ ਜਾਂਦੀ ਹੈ, ਉਸ ਤੇ ਮੋਹਿਤ ਹੋ ਜਾਂਦੀ ਹੈ। ਭਲਾ ਹੋਇਆ, ਫਿਰ ਉਹ ਕਹਿੰਦੀ ਭਲਾ ਹੋਇਆ ਮੈਂ ਤੈਨੂੰ ਨਾ ਮਾਰ ਬੈਠੀ। ਕਹਿੰਦਾ ਸ਼ੁਕਰ ਹੈ ਕਿ ਮੈਂ ਤੈਨੂੰ ਮਾਰਿਆ ਨਹੀਂ। ਕਾਈ ਨਹੀਂਉ ਗੱਲ ਬੇਸਾਨ ਹੋਈ, ਨਹੀਂ ਤਾਂ ਇਹ ਬੜੀ ਔਖੀ ਘੜੀ ਬਣ ਜਾਣੀ ਸੀ ਮੇਰੇ ਲਈ, ਕਿਉਂਕਿ ਮੈਂ ਤਾਂ ਤੈਨੂੰ ਜਾਣੇ ਅਣਜਾਣੇ ਵਿੱਚ ਮਾਰ ਦੇਣਾ ਸੀ। ਤੇ ਇਸ ਤਰ੍ਹਾਂ ਉਹ ਹੀਰ ਜਿਹੜੀ ਹੈ ਉਹ ਰਾਂਝੇ ਤੇ ਕੀ ਹੋ ਜਾਂਦੀ ਹੈ? ਮੋਹਿਤ ਹੋ ਜਾਂਦੀ ਹੈ ਬੇਟਾ। ਠੀਕ ਹੈ, ਫਿਰ ਉਵੇਂ ਲਿਖੋਗੇ। ਪ੍ਰਸੰਗ ਮੈਂ ਤੁਹਾਨੂੰ ਦੱਸ ਕੇ ਹਟਿਆ, ਉਹਦਾ ਸਿਰਲੇਖ ਬਦਲ ਜਾਏਗਾ। ਸਿਰਲੇਖ ਕੀ ਹੈ ਸਾਡੇ ਕੋਲ? ਸਿਰਲੇਖ ਦੇਖੋ, ਆਪਾਂ ਦੇਖਦੇ ਹਾਂ ਸਿਰਲੇਖ ਸਾਡੇ ਕੋਲ ਹੈ ਬੇਟਾ। ਦੇਖੋ, ਆਹ ਦੇਖੋ, ਰਾਂਝੇ ਉੱਤੇ ਹੀਰ ਦਾ ਮੋਹਿਤ ਹੋ ਜਾਣਾ, ਆਹ ਵਾਲਾ ਸਿਰਲੇਖ ਤੁਸੀਂ ਲਿਖਣਾ ਹੈ। ਜਦੋਂ ਉਹ ਕਾਵਿ ਟੋਟਾ ਆ ਗਿਆ ਤਾਂ ਤੁਸੀਂ ਲਿਖਣਾ ਹੈ ਰਾਂਝੇ ਉੱਤੇ ਹੀਰ ਦਾ ਮੋਹਿਤ ਹੋ ਜਾਣਾ। ਠੀਕ ਹੈ ਬੇਟਾ, ਚਲੋ ਨੈਕਸਟ, ਇਹ ਆਪਾਂ ਕਰ ਲਿਆ। ਅੱਗੇ ਦੇਖਦੇ ਹਾਂ ਆਪਾਂ ਹਾਸ਼ਮ ਸ਼ਾਹ ਦਾ ਸੱਸੀ ਪੁੰਨੂ। ਜਿਵੇਂ ਪੀਲੂ ਦਾ ਮਿਰਜ਼ਾ ਸਾਹਿਬਾਂ, ਵਾਰਿਸ ਦੀ ਹੀਰ ਮਕਬੂਲ ਹੋਈ, ਉਵੇਂ ਹਾਸ਼ਮ ਦਾ ਕਿੱਸਾ ਸੱਸੀ ਪੁੰਨੂ ਵੀ ਮਕਬੂਲ ਹੋਇਆ। ਤੁਹਾਨੂੰ ਮੈਂ ਕਹਾਣੀ ਸਾਰੀ ਕਲਾਸ ਦੇ ਵਿੱਚ ਸਮਝਾਈ ਹੋਈ ਹੈ ਬੇਟਾ, ਤੁਹਾਡੇ ਅਧਿਆਪਕ ਸਾਹਿਬਾਨਾਂ ਨੇ ਵੀ ਤੁਹਾਨੂੰ ਸਮਝਾਈ ਹੋਣੀ ਹੈ ਕਿ ਕਿਵੇਂ ਜਿਹੜੀ ਹੈ ਪੁੰਨੂ ਤਪਦੇ ਮਾਰੂਥਲ ਦੇ ਵਿੱਚ ਸੱਸੀ ਨੂੰ ਛੱਡ ਕੇ ਚਲਾ ਜਾਂਦਾ ਰਾਤ ਨੂੰ ਸੁੱਤੀ ਨੂੰ, ਤੇ ਸੱਸੀ ਆਪਣੇ ਪੁੰਨੂ ਨੂੰ ਭਾਲਦੀ ਹੈ ਤਪਦੇ ਮਾਰੂਥਲ ਦੇ ਵਿੱਚ, ਤੇ ਭਾਲਦੀ ਭਾਲਦੀ ਉੱਥੇ ਪੂਰੀ ਹੋ ਜਾਂਦੀ ਹੈ, ਸ਼ਹੀਦ ਹੋ ਜਾਂਦੀ ਹੈ। ਕਹਿੰਦੇ ਨਾਜ਼ੁਕ ਪੈਰ ਮਲੂਕ ਸੱਸੀ ਦੇ, ਮਹਿੰਦੀ ਨਾਲ ਸ਼ਿੰਗਾਰੇ। ਸ਼ਹਿਜ਼ਾਦੀ ਸੀ ਬੇਟਾ, ਉਹ ਸ਼ਹਿਜ਼ਾਦੀ ਸੀ। ਤੇ ਦੇਖੋ ਉਸ ਪੁੰਨੂ ਦੇ ਇਸ਼ਕ ਵਿੱਚ ਪੈ ਕੇ ਕੀ ਹੈ ਕਿ ਨਾਜ਼ੁਕ ਪੈਰ ਮਲੂਕ, ਇੰਨੇ ਨਾਜ਼ੁਕ ਇੰਨੇ ਮਲੂਕ ਪੈਰ ਸੀ ਸੱਸੀ ਦੇ, ਮਹਿੰਦੀ ਨਾਲ ਸ਼ਿੰਗਾਰੇ ਹੋਏ।
ਮਹਿੰਦੀ ਨਾਲ ਸ਼ਿੰਗਾਰੇ, ਸ਼ਹਿਜ਼ਾਦੀਆਂ ਦੀ ਤਰ੍ਹਾਂ ਰਹਿੰਦੀ ਸੀ। ਆਸ਼ਿਕ ਵੇਖ ਬਹੇ ਇੱਕ ਵਾਰੀ, ਜਿਉਂ ਤਿਨਾਂ ਪਰਵਾਰੇ। ਤੇ ਜੇਕਰ ਕੋਈ ਉਹਨਾਂ ਮਲੂਕ ਨਾਜ਼ੁਕ ਪੈਰਾਂ ਨੂੰ ਦੇਖ ਲਵੇ ਤਾਂ ਉਹਨਾਂ ਤੇ ਕੁਰਬਾਨ ਹੋ ਜਾਵੇ। ਬਾਲੂ ਰੇਤ, ਬਾਲੂ ਰੇਤ ਕੀ ਹੁੰਦੀ ਹੈ? ਰੇਤਲੀ ਰੇਤ ਜਿਹੜੀ ਹੈ ਮਾਰੂਥਲ ਦੀ, ਤਪੇ ਵਿੱਚ ਥਲ ਦੇ, ਥਲ ਦੇ ਵਿੱਚ ਬਾਲੂ ਰੇਤ ਤਪਦੀ ਹੈ। ਭੁੰਨਣ ਜਿਉਂ ਭਠਿਆਰੇ, ਇਉਂ ਤਪ ਰਹੀ ਹੈ, ਇੰਨੀ ਤੇਜ਼ ਤਪ ਰਹੀ ਹੈ ਜਿਵੇਂ ਇੱਕ ਭਠਿਆਰਨ ਭੱਠੀ ਤੇ ਜੌਂ ਭੁੰਨਦੀ ਹੈ। ਉਹ ਕਿੰਨੀ ਰੇਤ ਗਰਮ ਹੁੰਦੀ ਹੈ, ਹਨਾ? ਉਸ ਤਪਦੀ ਹੋਈ ਰੇਤ ਦੇ ਵਿੱਚ ਸੱਸੀ ਦੇ ਨਾਜ਼ੁਕ ਪੈਰ ਜਿਹੜੇ ਹੈਗੇ ਆ ਉਹ ਭੁੰਨੇ ਜਾ ਰਹੇ, ਇੰਨੀ ਤਪਤ ਹੈਗੀ ਹੈ, ਇੰਨੀ ਗਰਮੀ ਹੈ ਬੇਟਾ। ਹਾਸ਼ਮ ਵੇਖ ਯਕੀਨ ਸੱਸੀ ਦਾ, ਪਰ ਫਿਰ ਵੀ ਦੇਖੋ ਹਾਸ਼ਮ ਕਹਿੰਦਾ ਹੈ, ਉਹਦਾ ਯਕੀਨ ਦੇਖੋ, ਉਹਦੀ ਦ੍ਰਿੜਤਾ ਦੇਖੋ ਸੱਸੀ ਦੀ। ਸਿਦਕੋਂ ਮੂਲ ਨਾ ਹਾਰੇ। ਉਹਦਾ ਸਿਦਕ ਕੀ ਹੈ ਕਿ ਮੈਂ ਆਪਣੇ ਪੁੰਨੂ ਨੂੰ ਮਿਲਣਾ ਹੀ ਮਿਲਣਾ ਹੈ। ਉਹ ਉਸਦੀ ਡਾਚੀ ਦੀ, ਉਹਦੀ ਜਿਹੜਾ ਸ਼ੁਤਰ ਹੈ, ਉਹਦੀ ਪੈੜ ਲੱਭਦੀ ਹੋਈ ਤੁਰੀ ਜਾ ਰਹੀ ਹੈ, ਤੁਰੀ ਜਾ ਰਹੀ ਹੈ, ਪਰ ਉਹ ਆਪਣੇ ਸਿਦਕ ਤੋਂ ਨਹੀਂ ਹਾਰਦੀ, ਆਪਣਾ ਜਿਹੜਾ ਇਸ਼ਕ ਹੈ ਉਸ ਤੋਂ, ਉਹ ਉਸ ਨੂੰ ਨਹੀਂ ਛੱਡਦੀ, ਉਹ ਨਹੀਂ ਵਾਪਸ ਆਪਣੇ ਘਰ ਜਾਂਦੀ, ਆਪਣੇ ਪਿੰਡ ਜਾਂਦੀ। ਉਹ ਕਹਿੰਦੀ ਹੈ ਕਿ ਮੈਂ ਮਰ ਜਾਵਾਂਗੀ, ਪਰ ਮੈਂ ਆਪਣੇ ਪੁੰਨੂ ਨੂੰ ਇਸ ਮਾਰੂਥਲ ਦੇ ਵਿੱਚ ਲੱਭ ਕੇ ਛੱਡਾਂਗੀ। ਤਾਂ ਹਾਸ਼ਮ ਕਹਿੰਦਾ ਉਹਦਾ ਯਕੀਨ ਜਿਹੜਾ ਉਹ ਦੇਖਣ ਵਾਲਾ ਹੈ ਕਿ ਇੱਥੇ ਜਿਹੜਾ ਆਪਣੇ ਸਿਦਕ ਤੋਂ ਨਹੀਂ ਹਾਰਦੀ। ਠੀਕ ਹੈ, ਤਾਂ ਐਵੇਂ ਲਿਖੋਗੇ, ਇਹ ਕਾਵਿ ਟੋਟਾ ਹਾਸ਼ਮ ਸ਼ਾਹ ਦੇ ਕਿੱਸੇ ਸੱਸੀ ਪੁੰਨੂ ਵਿੱਚੋਂ ਲਿਆ ਗਿਆ ਹੈ ਤੇ ਜੋ ਕਿ ਸਾਡੀ ਪੰਜਾਬੀ ਪਾਠ ਪੁਸਤਕ sahitmala 10 ਦੇ ਕਵਿਤਾ, ਸੌਰੀ, ਕਿੱਸਾ ਕਾਵਿ ਵਿੱਚ ਦਰਜ ਹੈ। ਫਿਰ ਕੀ ਕਰੋਗੇ? ਫਿਰ ਇਹਨਾਂ ਸਤਰਾਂ ਦੇ ਵਿੱਚ ਕਵੀ ਨੇ ਜਾਂ ਕਿੱਸਾਕਾਰ ਨੇ ਸੱਸੀ ਦੇ ਦ੍ਰਿੜਤਾ ਤੇ ਯਕੀਨ ਨੂੰ ਬਿਆਨ ਕੀਤਾ ਹੈ। ਠੀਕ ਹੈ ਨਾ? ਉਹ ਹਾਰਦੀ ਨਹੀਂ, ਬੇਸ਼ੱਕ ਤਪਦਾ ਮਾਰੂਥਲ ਹੈ ਬੇਟਾ, ਪਰ ਫਿਰ ਵੀ। ਅੱਗੇ ਦੇਖੋ ਬੇਟਾ, ਅੱਗੇ ਸਾਡੇ ਕੋਲ ਆ ਗਿਆ ਫਿਰ, ਹਾਂ, ਉਸੇ ਵਿੱਚੋਂ ਹੈ, ਕੁਝ ਡਿੱਗਦੀ ਕੁਝ ਢਹਿੰਦੀ ਉੱਠਦੀ ਬਹਿੰਦੀ ਤੇ ਦਮ ਲੈਂਦੀ, ਜਿਉਂ ਕਰ ਤੋਟ ਸ਼ਰਾਬੋਂ ਆਵੇ, ਜਿਉਂ ਕਰ ਤੋਟ ਸ਼ਰਾਬੋਂ ਆਵੇ, ਫੇਰ ਉਤੇ ਵੱਲ ਵਹਿੰਦੀ। ਤੇ ਹੁਣ ਕੀ ਹੋਇਆ? ਉਸ ਨੂੰ ਲੱਭਦੀ ਹੋਈ ਤੁਰੀ ਜਾ ਰਹੀ ਹੈ, ਤੁਰੀ ਜਾ ਰਹੀ ਹੈ, ਬੁਰਾ ਹਾਲ ਹੋਇਆ ਪਿਆ, ਭੁੱਖ ਦੇ ਨਾਲ, ਪਿਆਸ ਦੇ ਨਾਲ, ਗਰਮੀ ਦੇ ਨਾਲ, ਪੈਰ ਉਹਦੇ ਮੱਚ ਰਹੇ ਹੈ, ਪਰ ਉਹਦਾ ਸਿਦਕ ਨਹੀਂ ਆ ਰਿਹਾ। ਕਦੇ ਡਿੱਗਦੀ ਹੈ, ਕਦੇ ਢਹਿੰਦੀ ਹੈ, ਫਿਰ ਉੱਠਦੀ ਹੈ, ਬਹਿੰਦੀ ਤੇ ਦਮ ਲੈਂਦੀ, ਜਦੋਂ ਥੱਕ ਜਾਂਦੀ ਬੈਠ ਜਾਂਦੀ ਹੈ, ਫਿਰ ਦੁਬਾਰਾ ਦਮ ਲੈਂਦੀ ਤੁਰ ਪੈਂਦੀ ਹੈ। ਜਿਉਂ ਕਰ ਤੋਟ ਸ਼ਰਾਬੋਂ ਆਵੇ, ਤੇ ਜਿਵੇਂ ਕੋਈ ਸ਼ਰਾਬੀ ਤੋਟ ਸ਼ਰਾਬੋਂ ਆਵੇ ਫੇਰ ਉਤੇ ਵੱਲ ਵਹਿੰਦੀ, ਜਿਵੇਂ ਕਿ ਸ਼ਰਾਬੀ ਨੂੰ ਤੋਟ ਲੱਗਦੀ ਹੈ ਨਾ ਸ਼ਰਾਬ ਦੀ, ਹੋਰ ਸ਼ਰਾਬ ਪੀਣੀ ਹੈ, ਐਵੇਂ ਹੀ ਜਿਹੜੀ ਸੱਸੀ ਹੈ ਉਹ ਫੇਰ ਆਪਣਾ ਰਾਹ ਵੱਲ ਲੈਂਦੀ ਹੈ, ਭਾਵ ਉਸੇ ਰਾਹ ਤੇ ਫਿਰ ਤੁਰ ਪੈਂਦੀ ਹੈ। ਢੂੰਡੇ, ਢੂੰਡੇ ਮਤਲਬ ਲੱਭਦੀ ਹੈ, ਖੋਜ, ਸ਼ੁਤਰ ਦਾ ਕਿਤ ਵੱਲ। ਉਹ ਸਾਰੇ ਪਾਸੇ ਮਾਰੂਥਲ ਦੇ ਵਿੱਚ ਮਿੱਟੀ ਮਿੱਟੀ ਹੈ, ਤੇਜ਼ ਹਵਾ ਚੱਲ ਰਹੀ ਹੈ, ਹਨਾ, ਸੂਰਜ ਪੂਰਾ ਗਰਮੀ ਦੇ ਰਿਹਾ ਹੈ।
ਢੂੰਡੇ ਖੋਜ ਸ਼ੁਤਰ ਦਾ ਕਿਤ ਵੱਲ। ਕਿਤ ਵੱਲ ਮਤਲਬ ਕਿਹੜੇ ਵੱਲ, ਕਿਹੜੇ ਪਾਸੇ ਦੇਖੇ, ਕਿਹੜੇ ਪਾਸੇ ਲੱਭੇ, ਕਿਹੜੇ ਪਾਸੇ ਢੂੰਡੇ। ਹਰਗਿਜ਼ ਭਾਲ ਨਾ ਪੈਂਦੀ, ਉਹਨੂੰ ਕਿਤੇ ਵੀ ਭਾਲ ਨਹੀਂ ਪੈ ਰਹੀ, ਕਿਉਂਕਿ ਹਵਾ ਚੱਲਦੀ ਹੈ ਤੇ ਨਾਲ ਦੀ ਨਾਲ ਉਹਦੇ ਪੈੜਾਂ ਦੇ ਨਿਸ਼ਾਨ ਮਿਟ ਜਾਂਦੇ, ਗਾਇਬ ਹੋ ਜਾਂਦੇ। ਹਾਸ਼ਮ ਜਗਤ ਨਾ ਕਿਉਂ ਕਰ ਗਾਵੇ ਪ੍ਰੀਤ ਸੰਪੂਰਨ ਜਿੰਦੀ। ਹਾਸ਼ਮ ਕਹਿੰਦਾ ਭਾਈ ਜਿਨ੍ਹਾਂ ਦੀ ਪ੍ਰੀਤ ਸੰਪੂਰਨ ਹੁੰਦੀ ਹੈ, ਜਿਨ੍ਹਾਂ ਦੀ ਪ੍ਰੀਤ ਸੱਚੀ ਹੁੰਦੀ ਹੈ ਨਾ, ਉਹਨਾਂ ਦੇ ਕਿੱਸੇ ਸਾਰਾ ਸੰਸਾਰ ਕਿਉਂ ਨਾ ਗਾਵੇ। ਠੀਕ ਹੈ ਨਾ? ਤਾਂ ਇਸ ਕਾਵਿ ਸਤਰਾਂ ਦੇ ਵਿੱਚ ਹਾਸ਼ਮ ਸ਼ਾਹ ਨੇ ਜਿਹੜੀ ਸੱਸੀ ਦੀ ਦ੍ਰਿੜਤਾ ਨੂੰ ਪ੍ਰਗਟਾਇਆ ਹੈ ਕਿ ਉਹ ਦੇਖੋ ਲਗਾਤਾਰ ਤੁਰੀ ਜਾ ਰਹੀ ਹੈ, ਤੁਰੀ ਜਾ ਰਹੀ ਹੈ, ਬੇਸ਼ੱਕ ਉਸਨੂੰ ਕਿਤੇ ਵੀ ਸ਼ੁਤਰ ਦਾ ਕੋਈ ਪੈੜ ਨਹੀਂ ਲੱਭ ਰਹੀ। ਉਹ ਕਹਿੰਦਾ ਵੀ ਜਿਨ੍ਹਾਂ ਦੀ ਪ੍ਰੀਤ, ਜਿਨ੍ਹਾਂ ਦਾ ਪ੍ਰੇਮ ਜਿਹੜਾ ਪ੍ਰੀਤ ਕਹਾਣੀ ਜਿਹੜੀ ਸੱਚੀ ਹੁੰਦੀ ਹੈ ਨਾ, ਉਹਨਾਂ ਦੇ ਕਿੱਸੇ ਤਾਂ ਸਾਰਾ ਜਗਤ ਗਾਉਂਦਾ ਹੈ। ਇਸ ਤਰ੍ਹਾਂ ਇਹਨਾਂ ਸਤਰਾਂ ਦੇ ਵਿੱਚ ਕਿੱਸਾਕਾਰ ਹਾਸ਼ਮ ਸ਼ਾਹ ਨੇ ਇੱਕ ਤਾਂ ਦੇਖੋ ਬੇਟਾ ਕਿ ਸੱਸੀ ਦੀ ਦ੍ਰਿੜਤਾ ਨੂੰ ਪ੍ਰਗਟਾਇਆ ਹੈ, ਨਾਲ ਹੀ ਨਾਲ ਇਹ ਕਿਹਾ ਵੀ ਜਿਨ੍ਹਾਂ ਦੀ ਪ੍ਰੀਤ ਸੱਚੀ ਹੁੰਦੀ ਹੈ ਉਹਨਾਂ ਦੇ ਕਿੱਸੇ ਸਾਰਾ ਜਗਤ ਗਾਉਂਦਾ ਹੈ। ਚਲੋ ਵੀ ਨੈਕਸਟ ਆਪਾਂ ਦੇਖਦੇ ਹਾਂ ਬੇਟਾ। ਅੱਗੇ ਸਾਡੇ ਕੋਲ ਆ ਗਿਆ ਬੇਟਾ ਕਾਦਰ ਯਾਰ ਦਾ ਕਿੱਸਾ, ਕਿੱਸਾ ਪੂਰਨ ਭਗਤ। ਪੂਰਨ ਦਾ ਜਨਮ ਹੁੰਦਾ ਹੈ, ਕਹਾਣੀ ਤੁਸੀਂ ਪੜ੍ਹੀ ਹੋਣੀ ਹੈ ਨਾ ਸਾਰਿਆਂ ਨੇ। ਪੂਰਨ ਦਾ ਜਨਮ ਹੁੰਦਾ ਹੈ, ਸਲਵਾਨ ਜਿਹੜਾ ਸਿਆਲਕੋਟ ਦਾ ਰਾਜਾ ਸਲਵਾਨ ਹੈ, ਉਹ ਕੀ ਕਹਿੰਦਾ ਹੈ, ਜੋਤਸ਼ੀਆਂ ਨੂੰ ਪੱਤਰੀ ਦਿਖਾਉਂਦਾ ਹੈ। ਜੋਤਸ਼ੀ ਕਹਿੰਦੇ ਵੀ ਇਹ ਤਾਂ ਤੇਰੇ ਲਈ ਅਸ਼ੁਭ ਹੈ, ਉਸ ਨੂੰ ਭੋਰੇ ਵਿੱਚ ਸਿਟਵਾ ਦਿੰਦਾ ਹੈ। 12 ਸਾਲਾਂ ਬਾਅਦ ਜਦੋਂ ਜਵਾਨ ਅਵਸਥਾ ਵਿੱਚ ਬਾਹਰ ਆਉਂਦਾ ਹੈ, ਉਦੋਂ ਤੱਕ ਜਿਹੜਾ ਸਲਵਾਨ ਹੈ ਉਹਨੇ ਦੂਜਾ ਵਿਆਹ ਕਰਵਾਇਆ ਹੁੰਦਾ, ਉਹਦੀ ਪਤਨੀ ਹੈ ਦੂਜੀ ਲੂਣਾ। ਲੂਣਾ ਜਿਹੜੀ ਹੈ ਜਵਾਨ, ਉਹ ਪੂਰਨ ਨੂੰ ਵੇਖ ਕੇ ਉਸ ਤੇ ਮੋਹਿਤ ਹੋ ਜਾਂਦੀ ਹੈ ਤੇ ਉਸ ਤੇ ਮਾੜੀ ਨਜ਼ਰ ਰੱਖਦੀ ਹੈ, ਪਰ ਉਹ ਉਸ ਨੂੰ ਮਾਂ ਮੰਨਦਾ ਹੈ। ਉਸ ਤੇ ਝੂਠਾ ਇਲਜ਼ਾਮ ਲੱਗਦਾ ਹੈ ਵੀ ਇਹਨੇ ਮੇਰੀ ਬੇਇੱਜ਼ਤੀ ਕੀਤੀ ਹੈ। ਸਲਵਾਨ ਜਿਹੜਾ ਹੈ ਆਪਣੇ ਸਿਪਾਹੀਆਂ ਨੂੰ ਕਹਿ ਦਿੰਦਾ ਵੀ ਇਹਦੇ ਹੱਥ ਪੈਰ ਵੱਢ ਦਿਓ, ਉਹਨੂੰ ਖੂਬ ਸੁੱਟ ਦਿਓ, ਮਾਰ ਦਿਓ, ਖੂਬ ਸੁੱਟ ਦਿੰਦੇ ਹੈ। ਤੇ ਉਧਰੋਂ ਇੱਕ ਨਾਥਾਂ ਜੋਗੀਆਂ ਦਾ, ਸਿੱਧਾਂ ਦਾ ਟੋਲਾ ਨਿਕਲਦਾ ਹੈ, ਉਹ ਉਸਨੂੰ ਬਾਹਰ ਕੱਢ ਲੈਂਦੇ ਹੈ, ਆਪਣੀਆਂ ਦੇਵੀ ਸ਼ਕਤੀਆਂ ਨਾਲ ਉਹਨੂੰ ਸਹੀ ਕਰ ਲੈਂਦੇ ਹੈ। ਉਹ ਫਿਰ ਇੱਕ ਪਹੁੰਚਿਆ ਹੋਇਆ ਜਿਹੜਾ ਨਾਥ ਜੋਗੀ ਬਣ ਜਾਂਦਾ, ਸਿੱਧ ਬਣ ਜਾਂਦਾ ਹੈ। ਫਿਰ ਇੱਕ ਦਿਨ ਵਾਪਸ ਆਪਣੇ ਉੱਥੇ ਬਾਗ ਵਿੱਚ ਆਉਂਦਾ ਹੈ, ਬਾਗ ਹਰਾ ਹੋ ਜਾਂਦਾ ਹੈ, ਮਾਂ ਨੂੰ ਪਤਾ ਲੱਗਦਾ ਹੈ, ਮਾਂ ਮਿਲਣ ਆਉਂਦੀ ਹੈ ਤੇ ਫਿਰ ਉਹਨਾਂ ਦਾ ਮਿਲਾਪ ਹੋ ਜਾਂਦਾ। ਇਹ ਸਾਰੀ ਕਹਾਣੀ ਤੁਸੀਂ ਪੜ੍ਹੀ ਹੈ। ਕਹਿੰਦਾ ਜਦੋਂ ਉਹ ਮਿਲਣ ਆਉਂਦੀ ਹੈ ਕਿ ਮਾਂ ਨੂੰ ਪਤਾ ਲੱਗਦਾ ਵੀ ਇੱਕ ਨਾ ਕੋਈ ਆਇਆ ਹੈ, ਜੋਗੀ ਆਇਆ ਹੈ, ਪਹੁੰਚਿਆ ਜੋਗੀ, ਉਸਨੇ ਉਹਦਾ ਸੁੱਕਾ ਬਾਗ ਹਰਾ ਕਰਤਾ। ਇਸ ਲਈ ਉਹ ਕਹਿੰਦੇ ਵੀ ਸ਼ਾਇਦ ਮੇਰਾ ਵੀ ਅੱਖਾਂ ਦਾ ਕੋਈ ਇਲਾਜ ਉਹ ਸ਼ਾਇਦ ਉਹ ਕਰ ਦੇਵੇ। ਤਾਂ ਕਹਿੰਦੀ ਹੈ, ਚਲੋ ਉਹ ਗੱਲਬਾਤ ਹੁੰਦੀ ਹੈ। ਕਹਿੰਦਾ ਲਾਮ ਲਈ ਪਛਾਣ ਮਾਤਾ, ਮਾਤਾ ਨੇ ਕਿਹਾ ਆਵਾਜ਼ ਪਛਾਣ ਲਈ। ਸੱਚ ਆਖ ਬੇਟਾ ਕਿੱਥੋਂ ਆਇਆ ਹੈ? ਕਹਿੰਦਾ ਵੀ ਤੂੰ ਬੇਟਾ ਮੈਨੂੰ ਦੱਸ ਵੀ ਤੂੰ ਕਿੱਥੋਂ ਆਇਆ, ਕਿਉਂਕਿ ਮਾਂ ਨੇ ਆਵਾਜ਼ ਪਛਾਣ ਲਈ। ਮਾਂ ਆਪਣੇ ਬੇਟੇ ਦੀ ਆਵਾਜ਼ ਕਿਉਂ ਨਾ ਪਛਾਣੇਗੀ?
ਤੇ ਅੱਗੇ ਕਹਿੰਦਾ ਹੈ, ਕਿਹੜਾ ਮੁਲਕ ਤੇਰਾ, ਕਿਹੜਾ ਮੁਲਕ ਦਾ ਤੇਰਾ ਮੁਲਕ ਕਿਹੜਾ ਹੈ? ਕਹਿੰਦਾ ਪੁੱਤਰ ਹੈ ਤੂੰ, ਤੇਰੇ ਪਿਓ ਦਾ ਕੀ ਨਾਮ ਹੈ? ਕਿਹੜੀ ਮਾਂ ਹੈ ਕਰਮਾਂ ਵਾਲੀ ਜਾਇਆ ਹੈ, ਤੇ ਤੇਰੀ ਕਿਹੜੀ ਕਰਮਾਂ ਵਾਲੀ ਮਾਂ ਹੈ ਜਿਸ ਨੇ ਤੈਨੂੰ ਜਨਮ ਦਿੱਤਾ ਹੈ? ਅੱਗੋਂ, ਅੱਖੀਂ ਦਿਸੇ ਤਾਂ ਸੂਰਤੋਂ ਲੱਭ ਲਵਾਂ। ਕਹਿੰਦਾ ਜੇਕਰ ਮੈਨੂੰ ਅੱਖੀਆਂ ਤੋਂ ਦਿਸਦਾ ਹੁੰਦਾ, ਅੱਖਾਂ ਤੋਂ ਦਿਸਦਾ ਹੁੰਦਾ, ਤਾਂ ਮੈਂ ਤੈਨੂੰ ਸੂਰਤ ਤੋਂ, ਤੇਰੀ ਸ਼ਕਲ ਤੋਂ ਪਛਾਣ ਲੈਂਦੀ। ਬੋਲੀ ਵੱਲੋਂ ਤਾਂ ਪੁੱਤਰ ਪਰਤਾਇਆ ਏ, ਬੋਲੀ ਬੋਲ, ਤੇਰੀ ਆਵਾਜ਼ ਤੋਂ ਤਾਂ ਐਂ ਲੱਗਦਾ ਜਿਵੇਂ ਤੂੰ ਮੇਰਾ ਪੁੱਤਰ ਹੈ। ਕਾਦਰ ਯਾਰ ਆਖੇ ਦੱਸ ਭੇਤ ਮੈਨੂੰ। ਕਾਦਰ ਯਾਰ ਕਹਿੰਦਾ, ਮਾਂ ਕਹਿੰਦੀ ਹੈ, ਮੈਨੂੰ ਸੱਚ ਸੱਚ ਭੇਤ ਦੱਸ, ਜਾਂ ਭੁੱਲੀ ਆ, ਜਾਂ ਮੈਨੂੰ ਭੁਲੇਖਾ ਲੱਗਿਆ ਹੈ, ਜਾਂ ਰੱਬ ਨੇ ਮੈਨੂੰ ਆਪਣੇ ਪੁੱਤਰ ਨਾਲ ਮਿਲਾ ਦਿੱਤਾ ਹੈ। ਤਾਂ ਫਿਰ ਉਹੀ ਗੱਲ ਹੈ ਕਿ ਇਹ ਕਾਵਿ ਟੋਟਾ ਕਿੱਸਾ ਪੂਰਨ ਭਗਤ ਵਿੱਚੋਂ ਲਿਆ ਗਿਆ ਹੈ ਤੇ ਜੋ ਕਿ ਸਾਡੀ ਪੰਜਾਬੀ ਪਾਠ ਪੁਸਤਕ sahitmala 10 ਦੇ ਕਵਿਤਾ ਭਾਗ ਵਿੱਚ ਮਾਂ ਪੁੱਤਰ ਦਾ ਮੇਲ ਸਿਰਲੇਖ ਹੇਠ ਦਰਜ ਹੈ। ਇਹਨਾਂ ਸਤਰਾਂ ਵਿੱਚ ਕਿੱਸਾਕਾਰ ਨੇ ਪੂਰਨ ਭਗਤ ਅਤੇ ਉਸਦੀ ਮਾਂ ਦੇ ਮਿਲਾਪ ਨੂੰ ਦੀ ਘਟਨਾ ਨੂੰ ਬਿਆਨ ਕੀਤਾ ਹੈ। ਫਿਰ ਤੁਸੀਂ ਸਾਰਾ ਉਹੀ ਉਵੇਂ ਹੀ ਇਹਦਾ ਕੀ ਵਿਆਖਿਆ ਲਿਖ ਦਿਓਗੇ ਬੇਟਾ, ਠੀਕ ਹੈ। ਚਲੋ ਅੱਗੇ ਚੱਲਦੇ ਹਾਂ। ਅੱਗੇ ਸਾਡੇ ਕੋਲ ਬੇਟਾ ਚੰਡੀ ਦੀ ਵਾਰ ਵੀਰ ਕਾਵਿ ਦੇ ਵਿੱਚੋਂ। ਚੰਡੀ ਦੀ ਵਾਰ ਤੁਹਾਨੂੰ ਪਤਾ ਹੀ ਹੈ, ਦੁਰਗਾ ਦੇਵੀ ਅਤੇ ਰਾਖਸ਼ਾਂ ਵਿਚਕਾਰ ਹੋਈ ਯੁੱਧ ਦਾ ਵਰਣਨ ਹੈ ਇਹਦੇ ਵਿੱਚ। ਰਾਖਸ਼ ਕੀ ਕਰਦੇ ਹੈ? ਸੁਰਗਾਪੁਰੀ ਵਿੱਚੋਂ ਇੰਦਰ ਦੇਵਤੇ ਨੂੰ ਬਾਹਰ ਕੱਢ ਦਿੰਦੇ ਹੈ। ਸੁਰਗਾਪੁਰੀ ਦਾ ਦੇਵਤਾ ਜਿਹੜਾ ਇੰਦਰ ਹੈ, ਉਹ ਦੇਵਤਿਆਂ ਕੋਲ ਜਾਂਦਾ। ਦੇਵਤੇ ਕਹਿੰਦੇ ਭਈ ਸਾਡੇ ਹੱਥ ਖੜੇ ਹੈ। ਫਿਰ ਸ਼ਿਵ ਕੋਲ ਜਾਂਦਾ, ਸ਼ਿਵ ਕਹਿੰਦਾ ਵੀ ਮੈਂ ਤੇਰੀ ਮਦਦ ਨਹੀਂ ਕਰ ਸਕਦਾ, ਤੂੰ ਐਂ ਕਰ ਦੁਰਗਾ ਮਾਤਾ ਕੋਲ ਜਾ। ਦੁਰਗਾ ਮਾਤਾ ਕੋਲ ਜਾਂਦਾ ਹੈ, ਬੇਨਤੀ ਕਰਦਾ ਹੈ ਇੰਦਰ, ਤੇ ਦੁਰਗਾ ਮਾਤਾ ਨੂੰ ਕਹਿੰਦੀ ਹੈ, ਕਹਿੰਦਾ ਚੱਲ ਮੈਂ ਜੰਗੇ ਮੈਦਾਨ ਵਿੱਚ ਤੇਰੇ ਨਾਲ ਖੜੀ ਹਾਂ। ਤੇ ਫਿਰ ਰਾਖਸ਼ਾਂ ਤੇ ਦੁਰਗਾ ਦੇਵੀ ਦੇ ਵਿਚਕਾਰ ਜਿਹੜਾ ਯੁੱਧ ਹੁੰਦਾ ਉਸ ਦਾ ਵਰਣਨ ਹੈ ਬੇਟਾ। ਇਹ ਮਾਰਕੰਡੇ ਪੁਰਾਣ ਤੇ ਆਧਾਰਿਤ ਹੈ। ਤੇ ਆਪਾਂ ਦੇਖਦੇ ਹਾਂ ਕੀ ਕੁਛ ਹੁੰਦਾ ਇਹਨਾਂ ਸਤਰਾਂ ਦੇ ਵਿੱਚ ਵਾਪਰਦਾ ਹੈ ਕਿ ਦੂਹਾਂ ਕੰਧਾਰਾਂ ਮੂੰਹ ਜੁੜੇ, ਦੂਹਾਂ ਕੰਧਾਰਾਂ ਮੂੰਹ ਜੁੜੇ, ਕੀ ਅੱਗੇ? ਦੂਹਾਂ ਕੰਧਾਰਾਂ ਮੂੰਹ ਜੁੜੇ, ਦਲ ਘੁਰੇ ਨਗਾਰੇ। ਦੂਹਾਂ ਕੰਧਾਰਾਂ, ਦੂਹਾਂ ਕੰਧਾਰਾਂ ਮਤਲਬ ਦੋਹੇ ਪਾਸੇ ਦੀਆਂ ਫੌਜਾਂ ਮੂੰਹ ਜੁੜ ਪਏ, ਇੱਕ ਦੂਜੇ ਨਾਲ ਟੱਕਰ ਪਈਆਂ, ਦਲ ਘੁਰੇ ਨਗਾਰੇ, ਤੇ ਨਗਾਰੇ ਵੱਜ ਰਹੇ ਆ। ਕੀ ਹੋਇਆ? ਨਗਾਰੇ ਵੱਜਦੇ, ਕਿਉਂਕਿ ਉਸ ਸਮੇਂ ਨਗਾਰੇ ਵੱਜਦੇ ਸੀ ਤਾਂ ਯੁੱਧ ਸ਼ੁਰੂ ਹੋ ਜਾਂਦਾ ਸੀ। ਨਗਾਰੇ ਵੱਜਦੇ ਸੀ ਜਾਂ ਬਿਗਲ ਵੱਜਦੇ ਸੀ ਤਾਂ ਯੁੱਧ ਸ਼ੁਰੂ ਹੋ ਜਾਂਦੇ, ਤੇ ਫਿਰ ਸ਼ਾਮ ਨੂੰ ਯੁੱਧ ਰੁਕ ਜਾਂਦਾ, ਆਰਾਮ ਕਰਦੇ, ਹਨਾ। ਤੇ ਇਉਂ ਹੀ ਦੂਹਾਂ ਕੰਧਾਰਾਂ ਮੂੰਹ ਜੁੜੇ, ਦਲ ਘੁਰੇ ਨਗਾਰੇ, ਨਗਾਰਿਆਂ ਦੀ ਆਵਾਜ਼ ਪੈਂਦਿਆਂ ਹੀ ਕਹਿੰਦਾ ਦੋਨਾਂ ਪਾਸਾਂ ਦੀਆਂ ਫੌਜਾਂ ਦੇ ਮੂੰਹ ਜੁੜ ਗਏ, ਭਾਵ ਟਾਕਰਾ ਸ਼ੁਰੂ ਹੋ ਗਿਆ। ਉਰੜ ਆਏ ਸੂਰਮੇ ਸਰਦਾਰ ਰਣਿਆਰੇ। ਉਰੜ ਆਏ ਭਾਵ ਦੋਹਾਂ ਪਾਸਾਂ ਦੀਆਂ ਫੌਜਾਂ ਦੇ ਵੱਡੇ ਵੱਡੇ ਸਰਦਾਰ ਜੰਗ ਕਰਨ ਲਈ ਰਣ ਭੂਮੀ ਵਿੱਚ ਆ ਗਏ, ਕਿਉਂਕਿ ਉਧਰ ਦੇਵਤੇ ਸੀਗੇ, ਇੱਧਰ ਰਾਖਸ਼ ਸੀਗੇ, ਹਨਾ।
ਤੇ ਲੈ ਕੇ ਤੇਗਾਂ ਬਰਛੀਆਂ ਹਥਿਆਰ ਉਭਾਰੇ। ਦੋਵੇਂ ਪਾਸਾਂ ਦੇ ਫੌਜਾਂ ਨੇ ਕਿਹਾ ਆਪਣੇ ਆਪਣੇ ਹਥਿਆਰ ਜਿਹੜੇ ਹਵਾ ਦੇ ਵਿੱਚ ਉਭਾਰ ਰਹੇ ਹੈ। ਟੋਪ ਪਟੇਲਾਂ ਪਾਖਰਾਂ ਗਲ ਸੰਜ ਸਵਾਰੇ। ਉਹਨਾਂ ਨੇ ਸਿਰਾਂ ਤੇ ਟੋਪ ਲਗਾਏ ਹੋਏ ਆ, ਕਿਉਂਕਿ ਜੋ ਜੰਗੇ ਮੈਦਾਨ 'ਚ ਤੁਸੀਂ ਦੇਖਦੇ ਹੋ ਨਾ, ਉਹਨਾਂ ਨੇ ਲੋਹੇ ਦਾ ਕਵਚ ਪਾਇਆ ਹੁੰਦਾ ਹੈ ਵੀ ਜਿਹੜੇ ਉਹਨਾਂ ਦਾ ਨੁਕਸਾਨ ਨਾ ਹੋਵੇ ਛੇਤੀ ਕਿਤੇ, ਹਨਾ। ਤੇ ਜਿਹੜੇ ਹਾਥੀ ਹੁੰਦੇ ਆ, ਘੋੜੇ ਹੁੰਦੇ ਆ, ਉਹਨਾਂ ਤੇ ਵੀ ਸੁਰੱਖਿਆ ਕਵਚ ਜਿਹੜਾ ਉਹ ਪਾਇਆ ਹੁੰਦਾ, ਜਾਲੀਆਂ ਲੋਹੇ ਦੀਆਂ ਬੰਨੀਆਂ ਹੁੰਦੀਆਂ, ਹਨਾ। ਗਲ ਸੰਜ ਸਵਾਰੇ, ਉਹਨਾਂ ਨੇ ਆਪਣੇ ਚਾਰੇ ਪਾਸੇ ਆਪਣੇ ਆਪ ਨੂੰ ਪੂਰਾ ਮਤਲਬ ਸੁਰੱਖਿਅਤ ਕੀਤਾ ਹੋਇਆ ਸੀ। ਲੈ ਕੇ ਬਰਛੀ ਦੁਰਗਸ਼ਾਹ ਬਹੁ ਦਾਨਵ ਮਾਰੇ। ਤੇ ਪਰ ਦੁਰਗਸ਼ਾਹ ਮਤਲਬ ਮਾਤਾ ਦੁਰਗਾ ਨੇ ਆਪਣੀ ਬਰਛੀ ਲੈ ਕੇ ਬਹੁਤ ਸਾਰੇ ਦਾਨਵਾਂ ਨੂੰ ਮਾਰ ਦਿੱਤਾ। ਚੜੇ ਰਥੀਂ ਗੱਜ ਘੁੜਈ, ਤੇ ਜਿਹੜੇ ਰਾਖਸ਼ ਰੱਥਾਂ ਤੇ ਹਾਥੀਆਂ ਦੇ ਘੋੜਿਆਂ ਤੇ ਚੜੇ ਹੋਏ ਸੀ, ਉਹਨਾਂ ਨੂੰ ਮਾਰ ਮਾਰ ਕੇ ਧਰਤੀ ਤੇ ਸੁੱਟ ਦਿੱਤਾ। ਜਣ ਹਲਵਾਈ ਸੀਖ ਨਾਲ ਵਿੰਨ ਵੜੇ ਉਤਾਰੇ। ਤੇ ਮਾਤਾ ਉਹਨਾਂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਮਾਰ ਰਹੀ ਸੀ ਜਿਵੇਂ ਕੋਈ ਹਲਵਾਈ ਸੀਖ ਦੇ ਨਾਲ ਵੜੇ, ਜਿਵੇਂ ਆਪਾਂ ਘਰਾਂ 'ਚ ਗੁਲਗੁਲੇ ਪੁਰਾਣੇ ਜ਼ਮਾਨੇ ਵਿੱਚ ਤਾਂ ਹੁੰਦਾ ਸੀ, ਗੁਲਗੁਲੇ ਕੱਢਦੇ ਹੁੰਦੇ ਸੀ ਨਾ, ਤਾਂ ਤਕਲੇ ਨਾਲ ਗੁਲਗੁਲੇ ਇਉਂ ਕੱਢਦੇ ਸੀ, ਇਉਂ ਲੱਗਦਾ ਹੁੰਦਾ ਜਿਵੇਂ ਮਾਤਾ ਨੇ ਵੀ ਹਲਵਾਈ ਦੀ ਤਰ੍ਹਾਂ ਸੀਖ ਤੇ ਕੀ ਹੈ ਵੜੇ ਵਿੰਨੇ ਹੋਏ ਹੈ, ਉਵੇਂ ਮਾਤਾ ਨੇ ਆਪਣੀ ਜਿਹੜੀ ਆ ਤਲਵਾਰ ਹੈ ਬਰਛੀ ਦੇ ਉੱਪਰ ਰਾਖਸ਼ਾਂ ਨੂੰ ਟੰਗਿਆ ਹੋਇਆ ਬੇਟਾ। ਠੀਕ ਆ, ਤਾਂ ਫਿਰ ਤੁਸੀਂ ਕੀ ਲਿਖੋਗੇ ਕਿ ਇਹ ਕਾਵਿ ਸਤਰਾਂ ਗੁਰੂ ਗੋਬਿੰਦ ਸਿੰਘ ਦੀ ਚੰਡੀ ਦੀ ਵਾਰ ਵਿੱਚੋਂ ਲਈਆਂ ਗਈਆਂ ਹਨ ਤੇ ਜੋ ਕਿ ਸਾਡੇ ਪੰਜਾਬੀ ਪਾਠ ਪੁਸਤਕ ਵਿੱਚ ਬੀਰ ਕਾਵਿ ਦੇ ਵਿੱਚ ਦਰਜ ਹੈ। ਠੀਕ ਹੈ, ਤੇ ਇਹਨਾਂ ਸਤਰਾਂ ਦੇ ਵਿੱਚ ਦੁਰਗਾ ਦੇਵੀ ਤੇ ਰਾਖਸ਼ਾਂ ਦੇ ਵਿਚਕਾਰ ਹੋਏ ਭਿਆਨਕ ਯੁੱਧ ਦਾ ਵਰਣਨ ਕੀਤਾ ਹੋਇਆ। ਫਿਰ ਉਵੇਂ ਤੁਸੀਂ ਲਿਖ ਦਿਓਗੇ ਵੀ ਦੋਵੇਂ ਪਾਸਾਂ ਦੀਆਂ ਫੌਜਾਂ ਦੇ ਵਿੱਚ ਟਾਕਰਾ ਸ਼ੁਰੂ ਹੋ ਗਿਆ ਹੈ ਤੇ ਦੋਵੇਂ ਪਾਸਾਂ ਦੇ ਜਿਹੜੇ ਵੱਡੇ ਵੱਡੇ ਸਰਦਾਰ ਹੈ ਉਹ ਰਣ ਦੇ ਜੰਗੇ ਮੈਦਾਨ ਵਿੱਚ ਆ ਗਏ ਹੈ ਤੇ ਸਾਰੇ ਆਪਣੀ ਆਪਣੀ ਤੇਗਾਂ ਤੇ ਬਰਛੀਆਂ ਲੈ ਕੇ ਹਵਾ ਦੇ ਵਿੱਚ ਉਭਾਰ ਰਹੇ ਹੈ ਤੇ ਉਹਨਾਂ ਨੇ ਆਪਣੇ ਆਪ ਨੂੰ ਸੁਰੱਖਿਅਤ ਕੀਤਾ ਹੈ। ਟੋਪ ਪਟੇਲਾਂ ਪਾਖਰਾਂ, ਇਹ ਮਤਲਬ ਜਿਹੜੇ ਝੂਲ ਵਗੈਰਾ ਹੁੰਦੇ ਆ ਹਾਥੀਆਂ ਦੇ ਘੋੜਿਆਂ ਦੇ ਗਲਾਂ ਦੇ ਵਿੱਚ, ਸਾਰਿਆਂ ਨੇ ਆਪਣੇ ਆਪ ਨੂੰ ਸੰਵਾਰੇ ਹੋਏ ਹੈ ਵੀ ਕਿਤੋਂ ਕੋਈ ਨੁਕਸਾਨ ਨਾ ਹੋਵੇ। ਤੇ ਲੈ ਕੇ ਬਰਛੀ, ਤੇ ਦੁਰਗਾ ਮਾਤਾ ਨੇ ਆਪਣੀ ਬਰਛੀ ਲੈ ਕੇ ਬਹੁਤ ਸਾਰੇ ਦਾਨਵ ਮਾਰੇ ਹੈ, ਸਾਰਿਆਂ ਨੂੰ ਘੋੜਿਆਂ ਤੋਂ, ਰੱਥਾਂ ਤੋਂ ਤੇ ਹਾਥੀਆਂ ਤੋਂ ਥੱਲੇ ਸੁੱਟ ਕੇ ਸੁੱਟ ਦਿੱਤਾ ਹੈ ਤੇ ਇਉਂ ਉਹਨਾਂ ਨੂੰ ਵਿੰਨਿਆ ਹੋਇਆ ਜਿਵੇਂ ਕੋਈ ਹਲਵਾਈ ਸੀਖ ਦੇ ਨਾਲ ਜਿਹੜੇ ਵੜੇ ਆ ਉਹ ਵਿੰਨਦਾ ਹੁੰਦਾ ਹੈ। ਠੀਕ ਹੈ, ਇਸ ਤਰ੍ਹਾਂ ਤੁਸੀਂ ਇਹਦਾ ਬੇਟਾ ਵਿਆਖਿਆ ਕਰ ਦੇਣੀ ਹੈ। ਅੱਗੇ ਬੇਟਾ ਸਾਡੇ ਕੋਲ ਸ਼ਾਹ ਮੁਹੰਮਦ ਦਾ ਜੰਗਨਾਮਾ, ਜੰਗਨਾਮਾ ਸਿੰਘਾਂ ਤੇ ਫਿਰੰਗੀਆਂ। ਹਾਂਜੀ, ਦੇਖੋ ਬਹੁਤ ਹੀ ਮਕਬੂਲ ਇਤਿਹਾਸਕ ਦਸਤਾਵੇਜ਼ ਹੈ ਸ਼ਾਹ ਮੁਹੰਮਦ ਦਾ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ। ਦੋ ਹੈਗੇ ਆ, ਸਿੰਘਾਂ ਦਾ ਜੰਗਲੀ ਗੁਰਮਤਾ, ਸਿੰਘਾਂ ਦੀ ਚੜ੍ਹਤ ਤੇ ਜੰਗ ਦਾ ਹਾਲ। ਜੰਗ ਦਾ ਹਾਲ ਵਿੱਚ ਅੰਤ ਇਹ ਉਹਦੇ ਵਿੱਚ ਰਿਹਾ ਜੰਗ ਦਾ ਹਾਲ ਵਿੱਚੋਂ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ। ਜੰਗ ਹਿੰਦ ਪੰਜਾਬ ਦਾ ਕਿਉਂਕਿ ਇੱਕ ਪਾਸੇ ਅੰਗਰੇਜ਼ ਹੈ, ਪੰਜਾਬ ਉਦੋਂ ਤੱਕ ਅੰਗਰੇਜ਼ਾਂ ਦੇ ਕਬਜ਼ੇ ਹੇਠ ਨਹੀਂ ਸੀ ਬੇਟਾ। ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੇ, ਦੋਵੇਂ ਪਾਸਿਆਂ ਦੀਆਂ ਫੌਜਾਂ ਜਿਹੜੀਆਂ ਬੜੀਆਂ ਤਾਕਤਵਰ ਹੈਗੀਆਂ।
ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ। ਸਰਕਾਰ ਮਹਾਰਾਜਾ ਰਣਜੀਤ ਸਿੰਘ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ, ਤੁਹਾਨੂੰ ਤੁਹਾਡੇ ਅਧਿਆਪਕ ਸਾਹਿਬਾਨ ਨੇ ਦੱਸਿਆ ਹੋਵੇਗਾ ਇਸ ਦਾ ਇਤਿਹਾਸਕ ਪ੍ਰਸੰਗ ਵੀ ਕਿ ਕਿਵੇਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਸਿੱਖ ਰਾਜ ਖੇਰੂ ਖੇਰੂ ਹੋ ਗਿਆ, ਸਿੱਖ ਰਾਜ ਖਿੰਡ ਗਿਆ ਬੇਟਾ। ਤੇ ਕਹਿੰਦਾ ਜੇਕਰ ਮਹਾਰਾਜਾ ਰਣਜੀਤ ਸਿੰਘ ਜਿਉਂਦੇ ਹੁੰਦੇ ਤਾਂ ਖਾਲਸੇ ਨੇ ਜਿਹੜੀਆਂ ਤੇਗਾਂ ਮਾਰੀਆਂ, ਭਾਵ ਜਿਹੜੀਆਂ ਜਿੱਤਾਂ ਪ੍ਰਾਪਤ ਕੀਤੀਆਂ, ਜਿਹੜੀਆਂ ਬਹਾਦਰੀ ਉਹਨਾਂ ਨੇ ਦਿਖਾਈ ਹੈ, ਤਾਂ ਉਹਨਾਂ ਦਾ ਮੁੱਲ ਪਾਉਂਦੇ, ਉਹਨਾਂ ਨੂੰ ਇਨਾਮ ਮਿਲਦਾ। ਘੋੜੇ ਆਦਮੀ ਗੋਲਿਆਂ ਨਾਲ ਉੱਡਣ, ਹਾਥੀ ਢਹਿੰਦੇ ਸਣੇ ਅੰਬਾਰੀਆਂ ਨੀ, ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੀ। ਕਹਿੰਦੇ ਵੀ ਘੋੜੇ ਤੇ ਆਦਮੀ ਗੋਲੀਆਂ ਨਾਲ ਉੱਡ ਰਹੇ ਹੈ ਤੇ ਹਾਥੀ ਜਿਨ੍ਹਾਂ ਦੇ ਅੱਗੇ ਉਹ ਬੈਠਣ ਲਈ ਅੰਬਾਰੀਆਂ ਬਣੀਆਂ ਹੁੰਦੀਆਂ ਨਾ, ਤੇ ਉਹ ਆਪਣੇ ਅੰਬਾਰੀਆਂ ਸਣੇ ਹੀ ਥੱਲੇ ਡਿੱਗ ਰਹੇ ਆ ਉਹਨਾਂ ਗੋਲਿਆਂ ਨਾਲ। ਸ਼ਾਹ ਮੁਹੰਮਦ ਕਹਿੰਦਾ ਕਿ ਜੇਕਰ ਸਰਕਾਰ ਹੁੰਦੀ ਨਾ, ਇੱਕ ਸਰਕਾਰ ਬਾਝੋਂ ਭਾਵ ਮਹਾਰਾਜਾ ਰਣਜੀਤ ਸਿੰਘ ਦੀ ਹੋਂਦ ਕਾਰਨ ਫੌਜਾਂ ਜਿੱਤ ਕੇ ਅੰਤ ਨੂੰ ਹਾਰ ਗਈਆਂ, ਭਾਵ ਕਿਉਂਕਿ ਲਾਲ ਸਿੰਘ ਵਰਗਿਆਂ ਦੀ ਗੱਦਾਰੀ ਕਰਕੇ ਸਿੰਘ ਜਿਹੜੇ ਆ ਉਹ ਅੰਗਰੇਜ਼ਾਂ ਦੇ ਖਿਲਾਫ ਹਾਰ ਜਾਂਦੇ ਹੈ ਤੇ 1849 ਦੇ ਵਿੱਚ ਅੰਗਰੇਜ਼ਾਂ ਦਾ ਪੰਜਾਬ ਦੇ ਉੱਤੇ ਬੜਾ ਮੁਕੰਮਲ ਕਬਜ਼ਾ ਹੋ ਜਾਂਦਾ ਹੈ। ਇਹ ਤੁਸੀਂ 10ਵੀਂ ਵਿੱਚ ਹੀ ਪੜ੍ਹਿਆ ਹੋਣਾ ਹੈ, ਠੀਕ ਹੈ। ਤੁਹਾਡੇ ਅਧਿਆਪਕ ਸਾਹਿਬ ਨੇ ਤੁਹਾਨੂੰ ਇਹਦਾ ਇਤਿਹਾਸਕ ਪ੍ਰਸੰਗ ਵੀ ਦੱਸਿਆ ਹੋਣਾ ਹੈ। ਤਾਂ ਇਸ ਕਾਵਿ ਟੋਟੇ ਦੇ ਵਿੱਚ ਸ਼ਾਹ ਮੁਹੰਮਦ ਨੇ ਜਿਹੜਾ ਸਿੰਘਾਂ ਤੇ ਅੰਗਰੇਜ਼ਾਂ ਦੀ ਲੜਾਈ ਦਾ ਵਰਣਨ ਕਰਦਿਆਂ ਹੋਇਆਂ ਅੰਤ ਵਿੱਚ ਸਿੱਖਾਂ ਦੀ ਹਾਰ, ਸਿੰਘਾਂ ਦੀ ਜਿਹੜੀ ਹਾਰ ਹੈ, ਉਸ ਦਾ ਬਿਆਨ ਕੀਤਾ ਗਿਆ ਕਿਵੇਂ ਉਹ ਹਾਰ ਜਾਂਦੇ ਆ, ਠੀਕ ਹੈ ਬੇਟਾ। ਸਿਰਫ ਤੇ ਸਿਰਫ ਮਹਾਰਾਜਾ ਰਣਜੀਤ ਸਿੰਘ ਦੀ ਅਣਹੋਂਦ ਕਾਰਨ ਤੇ ਕਿਉਂਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਕੀ ਹੋਇਆ, ਖਾਨਾ ਜੰਗੀ ਸ਼ੁਰੂ ਹੋ ਗਈ ਬੇਟਾ। ਆਪਸ ਦੇ ਵਿੱਚ ਹਰੇਕ ਨੂੰ ਆਪਣਾ ਜਿਹੜਾ ਨਿੱਜ ਹੈ ਉਹ ਭਾਰੀ ਹੋ ਗਿਆ। ਆਪਣੇ ਹਿੱਤਾਂ ਦੇ ਲਈ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਜਿਹੜੀ ਕੌਮ ਹੈ, ਕੌਮ ਦੇ ਨਾਲ ਗੱਦਾਰੀ ਕੀਤੀ, ਜਿਹਦੇ ਕਰਕੇ ਬੇਟਾ ਪੰਜਾਬ ਜਿਹੜਾ ਉਹ ਅੰਗਰੇਜ਼ਾਂ ਦੇ ਕਬਜ਼ੇ ਹੇਠ ਆ ਗਿਆ 1849 ਦੇ ਵਿੱਚ, ਠੀਕ ਹੈ। ਚਲੋ ਅੱਗੇ ਦੇਖਦੇ ਹਾਂ ਬਸ ਸਾਡੇ ਕੋਲ ਅੱਗੇ। ਹਾਂਜੀ ਬੇਟਾ, ਇਹ ਹੈ ਬੇਟਾ ਸਾਡਾ ਜਿਹੜਾ sahitmala ਦੇ ਕਵਿਤਾ ਭਾਗ ਵਿੱਚੋਂ ਜਿੰਨੀਆਂ ਵੀ ਕਵਿਤਾਵਾਂ ਹੈਗੀਆਂ, ਭਾਵੇਂ ਉਹ ਗੁਰਮਤਿ ਕਾਵਿ ਹੈ, ਸੂਫੀ ਕਾਵਿ ਹੈ, ਕਿੱਸਾ ਕਾਵਿ ਹੈ ਜਾਂ ਬੀਰ ਕਾਵਿ ਹੈ, ਉਹਨਾਂ ਦੇ ਅਭਿਆਸ ਵਿੱਚ ਜਿੰਨੇ ਵੀ ਕਾਵਿ ਟੋਟੇ ਦਿੱਤੇ ਹੋਏ ਬੇਟਾ, ਉਹਨਾਂ ਸਾਰੇ ਕਾਵਿ ਟੋਟਿਆਂ ਦੀ ਮੈਂ ਤੁਹਾਡੇ ਨਾਲ ਪ੍ਰਸੰਗ ਸਹਿਤ ਵਿਆਖਿਆ ਜਿਹੜੀ ਹੈ ਡਿਸਕਸ ਕੀਤੀ ਹੈ, ਭਾਵ ਅਰਥ ਤੁਹਾਡੇ ਨਾਲ ਸਾਂਝੇ ਕੀਤੇ ਹੈ। ਉਮੀਦ ਹੈ ਜੇਕਰ ਇਹਨਾਂ ਵਿੱਚੋਂ ਕੋਈ ਤੁਹਾਡੇ ਕਾਵਿ ਟੋਟਾ ਆਏਗਾ ਤਾਂ ਤੁਸੀਂ ਉਹਨਾਂ ਨੂੰ ਬੜੀ ਆਸਾਨੀ ਦੇ ਨਾਲ ਕਰ ਲਓਗੇ। ਤੁਹਾਨੂੰ ਇੱਕੋ ਹੀ ਗੱਲ ਮੈਂ ਕਹੀ ਹੋਈ ਹੈ ਬੇਟਾ, ਧਿਆਨ ਇਹੀ ਰੱਖਣਾ ਆਪਾਂ ਕਿ ਤੁਸੀਂ ਪ੍ਰਸੰਗ ਉਹਦਾ ਸਹੀ ਲਿਖਣਾ ਹੈ, ਪ੍ਰਸੰਗ ਸਹੀ ਲਿਖਣਾ ਹੈ ਤੇ ਫਿਰ ਤੁਹਾਡੀ ਵਿਆਖਿਆ ਜਿਹੜੀ ਹੈ ਉਸ ਨੂੰ ਤੁਸੀਂ ਧਿਆਨ ਨਾਲ ਕਰਨਾ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਉਵੇਂ ਕਰ ਲੈਣਾ, ਤੁਹਾਡੇ 5 ਨੰਬਰ ਜਿਹੜੇ ਉਹ ਕਿਤੇ ਨਹੀਂ ਜਾਣਗੇ। ਹਾਂ, ਕੁਝ ਕਵਿਤਾਵਾਂ ਦੇ ਮੈਂ ਤੁਹਾਨੂੰ ਨਾਲ ਦੇ ਨਾਲ ਕੇਂਦਰੀ ਭਾਵ ਵੀ ਸਾਂਝੇ ਕੀਤੇ ਹੈ, ਤੁਸੀਂ ਕੇਂਦਰੀ ਭਾਵ ਤੇ ਵੀ ਫੋਕਸ ਕਰਨਾ ਹੈ ਬੇਟਾ, ਠੀਕ ਹੈ। ਉਮੀਦ ਹੈ ਤੁਹਾਨੂੰ ਅੱਜ ਦਾ ਲੈਕਚਰ ਪਸੰਦ ਆਇਆ ਹੋਵੇਗਾ। ਜੇਕਰ ਅੱਜ ਦਾ ਲੈਕਚਰ ਪਸੰਦ ਆਇਆ ਹੈ, ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ, ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਹੈ ਤੇ ਜਿਨ੍ਹਾਂ ਬੱਚਿਆਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਤੁਸੀਂ ਸਬਸਕ੍ਰਾਈਬ ਵੀ ਕਰ ਲੈਣਾ ਹੈ। ਤੇ ਜਿਨ੍ਹਾਂ ਬੱਚਿਆਂ ਨੇ ਹਜੇ ਤੱਕ ਪਹਿਲਾ ਪਾਰਟ ਨਹੀਂ ਦੇਖਿਆ, ਉਹ ਆਪਣੀ ਪਲੇਲਿਸਟ ਵਿੱਚ ਜਾ ਕੇ ਪਹਿਲਾ ਪਾਰਟ ਦੇਖ ਸਕਦੇ ਹੈ। ਤੇ ਹਾਂ, ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਹੈ ਬੇਟਾ, ਆਪਣੇ ਨਾ ਚੈਨਲ ਦੀ ਕਮਿਊਨਿਟੀ ਵਾਲੇ ਸੈਕਸ਼ਨ ਦੇ ਵਿੱਚ ਨਾ ਮੈਂ ਕੁਝ ਲਿੰਕ ਸ਼ੇਅਰ ਕੀਤੇ ਹੋਏ ਆ ਗੂਗਲ ਫਾਰਮ ਕੁਇਜ਼ ਦੇ, ਤੇ ਉਹ ਵਾਲੇ ਤੁਸੀਂ ਜ਼ਰੂਰ ਬੇਟਾ ਚੈੱਕ ਕਰ ਲੈਣਾ, ਕਿਉਂਕਿ ਉਹਦੇ ਨਾਲ ਕੀ ਹੋਊਗਾ, ਤੁਹਾਡੀ ਜਿਹੜੀ ਤਿਆਰੀ ਹੈ ਉਹ ਹੋਰ ਹੋ ਜਾਏਗੀ। ਵਿਆਕਰਨ ਦੇ ਬਹੁਤ ਸਾਰੇ ਲਿੰਕ ਜਿਹੜੇ ਹੈ, ਤਕਰੀਬਨ ਮੈਂ 22-23 ਲਿੰਕ ਸ਼ੇਅਰ ਕਰਾਂਗਾ ਤਕਰੀਬਨ ਇਹਨਾਂ ਦਿਨਾਂ ਦੇ ਵਿੱਚ। ਤੁਸੀਂ ਉਹ ਸਾਰਿਆਂ ਨੇ ਆਪਣਾ ਆਪਣਾ ਜਿਹੜਾ ਕਿ ਕੁਇਜ਼ ਫਾਰਮ ਹੈਗੇ, ਛੋਟੇ ਛੋਟੇ ਸਵਾਲ ਹੈ ਬਹੁ ਵਿਕਲਪੀ, ਉਹ ਸਾਰਿਆਂ ਨੇ ਹੱਲ ਕਰਨੇ ਹੈ। 22-23 ਲਿੰਕ ਹੈ ਬੇਟਾ, ਠੀਕ ਹੈ? 10ਵੀਂ ਜਮਾਤ ਦੇ ਸਾਰੇ ਬੱਚਿਆਂ ਨੇ ਹੱਲ ਕਰਨੇ ਹੈ। ਤੇ ਜੇਕਰ ਕੋਈ ਤੁਹਾਡਾ ਸੁਝਾਅ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰ ਦੇਣਾ ਬੇਟਾ। ਹਾਂ, ਇੱਕ ਗੱਲ ਹੋਰ ਹੈ ਕਿ ਇੱਕ ਨਾ WhatsApp channel ਬਣਾਇਆ ਹੋਇਆ ਆਪਣਾ ਇਸੇ ਨਾਮ ਤੋਂ, Punjabi With Raj Kamal Sir। ਤੁਸੀਂ ਸਰਚ ਕਰਕੇ ਤੁਸੀਂ ਜੁਆਇਨ ਵੀ ਕਰ ਸਕਦੇ ਹੋ, ਤੁਹਾਨੂੰ ਡਾਇਰੈਕਟ ਜਿਹੜਾ ਲਿੰਕ ਉੱਥੋਂ ਵੀ ਮਿਲ ਜਾਇਆ ਕਰੇਗਾ। ਅੱਜ ਲਈ ਇੰਨਾ ਹੀ ਬੇਟਾ, ਆਪ ਸਭ ਦਾ ਬਹੁਤ ਬਹੁਤ ਧੰਨਵਾਦ।